ਕੰਚ ਹੈ ਜੀ ਇਹ, ਉੱਪਰੋਂ ਦੀ ਲੈ ਕੇ ਨੀਚੇ ਤੱਕ।
ਠੀਕ ਹੈ ਜੀ। ਇਹ ਬਾਈ ਇਹਦਾ ਕੀ ਰੇਟ ਹੈ ਜੀ?
ਹਾਂਜੀ, ਇਹ ਸਰ ਹੈਗਾ ਜੀ 70,000 ਦਾ ਜੀ।
ਹਵੇਲੀਆਂ ਕੋਠਿਆਂ ਦੇ ਵੀਡੀਓ ਕਰਦੇ ਆ, ਉਹ 'ਚ ਇਹ ਪ੍ਰੋਡਕਟ ਬਹੁਤ ਦੇਖਣ ਨੂੰ ਮਿਲਦਾ। ਤੁਹਾਡੇ ਕੋਲੇ ਵੀ ਇਹ ਟ੍ਰੈਂਡਿੰਗ ਜੀ ਚੱਲਦਾ ਬਈ?
ਸਰ ਮੈਕਸਿਮਮ ਸਾਡਾ ਸੈਲਿੰਗ ਪ੍ਰੋਡਕਟ ਹੈ ਇਹ। ਰੇਟ ਵੀ ਜੈਨੂਅਨ, ਮੇਨਟੇਨੈਂਸ ਫ੍ਰੀ ਹੈ ਇਹ ਪ੍ਰੋਡਕਟ ਜੀ, ਕੋਈ ਮੇਨਟੇਨੈਂਸ ਨਹੀਂ ਵੀ ਇਹਦੇ 'ਚ ਧੂੜ ਮਿੱਟੀ ਫਸ ਗਈ ਜੀ।
ਜੀ
ਘਰ ਦੀ ਐਂਟਰੈਂਸ ਉਸ 'ਤੇ ਫੋਇਰ ਹੈ ਜਾਂ ਲੌਬੀ ਹੈ ਡਬਲ ਹਾਈਟ ਦੀ, ਉਸ ਨੂੰ ਸਜਾਉਣ ਲਈ ਇਸ ਟਾਈਮ ਇਸ ਹਫਤੇ ਦਾ ਬਿਲਕੁਲ ਲੇਟੈਸਟ ਮਾਡਲ ਹੈ ਕਰੋਨਾ ਮਾਡਲ।
ਜੀ ਹਾਂਜੀ
ਇਹ ਐਂਟੀਕ ਦੇ ਵਿੱਚ ਸਾਡਾ ਸਭ ਤੋਂ ਬੈਸਟ ਮਾਡਲ ਹੈ। ਐਲੂਮੀਨੀਅਮ ਡਾਈਕਾਸਟ ਹੈ, ਤੁਸੀਂ 10 ਸਾਲ ਦਾ ਰੰਗ ਹੀ ਨਾ ਕਰਾਉਣਾ ਜੀ। ਤੇ ਤੁਸੀਂ ਜਿਹੜਾ ਮਰਜ਼ੀ ਕਲਰ ਚਲਾ ਸਕਦੇ ਹੋ। ਇਹ ਯੈਲੋ ਚੱਲ ਰਿਹਾ ਹੈ, ਇਸ ਨੂੰ ਨਿਊਟਰਲ ਵਾਈਟ ਵੀ ਚਲਾ ਸਕਦੇ ਹੋ, ਯੈਲੋ ਔਰ ਵਾਈਟ ਮਿਕਸ, ਇਸ ਨੂੰ ਵਾਈਟ ਵੀ ਚਲਾ ਸਕਦੇ ਹੋ।
ਜੀ ਬਾਈ
ਪਾਵਰ ਫੈਕਟਰ ਇਹ ਹੈ ਕਿ ਸਿਰਫ 80 ਵਾਟ ਦਾ ਬਣਦਾ ਹੈਗਾ ਇਹ, ਤੁਹਾਡੀ ਖਪਤ ਬਿਲਕੁਲ ਘੱਟ ਰਹੇਗੀ।
ਜੀ।
550 ਰੁਪਏ ਤੋਂ ਪ੍ਰੋਡਕਟ ਸਟਾਰਟ ਹੈ।
ਆ ਬਈ 550 ਤੋਂ ਸਿਰਫ।
ਹਾਂਜੀ, ਐਲੂਮੀਨੀਅਮ ਡਾਈਕਾਸਟ ਦਾ ਪ੍ਰੋਡਕਟ ਹੈ, ਐਲੂਮੀਨੀਅਮ ਡਾਈਕਾਸਟ ਦਾ।
ਠੀਕ ਹੈ ਜੀ,
ਇਹਨਾਂ ਦੀ ਘੱਟੋ ਘੱਟ ਮਿਆਦ ਵੀ 10 ਤੋਂ 15 ਸਾਲ ਹੁੰਦੀ ਹੈ, ਨਾ ਇਹਨਾਂ ਨੂੰ ਜਰ ਲੱਗੇ, ਹਨੇਰੀ, ਝੱਖੜ, ਤੂਫਾਨ ਜੋ ਕੁਝ ਮਰਜ਼ੀ ਆਈ ਜਾਵੇ।
ਠੀਕ ਹੈ
ਫਿਲਿਪਸ ਦਾ ਸਾਡੇ ਕੋਲ ਕੋਈ ਵੀ ਪ੍ਰੋਡਕਟ ਹੈ, ਸਾਡੇ ਕੋਲ ਇਨ ਹਾਊਸ ਪੂਰੇ ਪੰਜਾਬ ਦੀ ਗਾਰੰਟੀ ਹੈ ਰੇਟ ਦੀ, ਜਿੰਨੀ ਮਰਜ਼ੀ ਕੁਆਂਟੀਟੀ ਹੋਵੇ।
ਜੀ,
ਇਹ ਫਿਲਿਪਸ ਦੀ 12 ਵਾਟ ਦੀ COB ਹੈਗੀ, 2 ਸਾਲ ਦੀ ਗਾਰੰਟੀ ਇਸ ਪੀਸ ਦੀ।
ਠੀਕ ਹੈ ਜੀ ਜੀ
ਕੁਝ ਵੀ ਹੋ ਜਾਏ ਗੇਰੋ ਨਾਲ ਦੀ ਨਾਲ ਨਵੀਂ ਲਓ। ਤੁਸੀਂ ਕਿਉਂ ਚਲਾਈ ਜਾਂ ਤੁਸੀਂ ਕਿੱਦਾਂ ਚਲਾਈ, ਇਸ ਤੋਂ ਮੈਨੂੰ ਕੋਈ ਮਤਲਬ ਨਹੀਂ। ਇਹ ਤਾਂ ਤੁਸੀਂ jhoomer ਦੀ ਗੱਲ ਕਰਦੇ ਹੋ ਤਾਂ ਮੇਰੇ ਕੋਲ ਕੀ ਕਹਿੰਦੇ ਆ 80 ਤੋਂ 85 ਹਜ਼ਾਰ ਰੁਪਏ ਤੱਕ, 1.25 ਲੱਖ ਤੱਕ, ਲੱਖ 1.25 ਲੱਖ ਇੰਨੇ ਤੱਕ ਹੈਗਾ।
ਜੀ, ਠੀਕ ਹੈ ਜੀ।
2800 ਤੋਂ ਸ਼ੁਰੂ ਹੋ ਕੇ ਜਿਹੜੀ ਵਾਲ ਲਾਈਟ ਹੈਗੀ ਉਹ ਅਪਰੋਕਸੀਮੇਟਲੀ 6000 6500 ਤੱਕ ਹੈਗੀ।
ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੇ 70 ਸਾਲਾਂ ਤੋਂ ਇਲੈਕਟ੍ਰੀਕਲ ਦੇ ਵਿੱਚ ਸੇਵਾ ਨਿਭਾਉਣ ਵਾਲੇ ਭਰੋਸੇਯੋਗ nath electricals ਦੇ ਪਹੁੰਚੇ ਆ, ਜਿੱਥੇ ਫੈਂਸੀ ਲਾਈਟਿੰਗ ਦੀਆਂ ਤੁਹਾਨੂੰ ਬਹੁਤ ਸਾਰੇ ਡਿਜ਼ਾਈਨ, ਬਹੁਤ ਸਾਰੇ ਨਵੇਂ-ਨਵੇਂ jhoomer ਦੇਖਣ ਨੂੰ ਮਿਲਣਗੇ ਤੇ ਨਵਾਂ ਸ਼ੋਰੂਮ ਕੀਤਾ ਗਿਆ ਪਟਿਆਲਾ ਦੇ ਵਿੱਚ। ਆਜੋ ਆਪਾਂ ਸਾਰੀ ਗੱਲਬਾਤ ਕਰਾਂਗੇ। ਘਰ ਨੂੰ ਖੂਬਸੂਰਤ ਬਣਾਉਣ ਵਾਸਤੇ ਜੇ ਕਹਿ ਦਈਏ ਇੰਟੀਰੀਅਰ ਐਕਸਟੀਰੀਅਰ ਦੇ ਵਿੱਚ ਜੋ ਵੀ ਫੈਂਸੀ ਲਾਈਟਿੰਗ ਲੱਗਦੀ ਹੈਗੀ, ਉਹ ਸਾਰੀ ਤੁਹਾਨੂੰ ਦੇਖਣ ਨੂੰ ਮਿਲੂਗੀ ਤੇ ਕਿਹੜੇ-ਕਿਹੜੇ ਨਵੇਂ ਡਿਜ਼ਾਈਨ ਜਿਹੜੇ ਅੱਜ ਦੇ ਟਾਈਮ ਚੱਲਦੇ ਨੇ, ਉਹ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ। ਸਾਰੇ ਆਪਾਂ ਰੇਟ ਵੀ ਤੁਹਾਨੂੰ ਦੱਸਾਂਗੇ, ਕੁਆਲਿਟੀ ਵੀ ਦੱਸਾਂਗੇ ਤੇ ਆਜੋ ਆਪਾਂ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਨਾ ਆਪਣੀ ਸ਼ਾਪ ਦਾ ਨਾਮ ਤੇ ਲੋਕੇਸ਼ਨ ਦੱਸ ਦਈਏ ਕਿੱਥੇ ਪੈਂਦੀ ਹੈ
ਇਹ ਸਰ nath electricals ਹੈਗੀ ਸਾਡੀ ਸ਼ਾਪ ਦਾ ਨਾਮ, ਔਰ ਪਟਿਆਲਾ 'ਚ ਲੋਅਰ ਮਾਲ ਰੋਡ ਹੈਗੀ।
ਜੀ। ਠੀਕ ਹੈ ਜੀ।
ਫੁਆਰਾ ਚੌਂਕ ਤੋਂ ਜੇ ਤੁਸੀਂ ਇੱਧਰ ਨੂੰ ਮੋਦੀ ਕਾਲਜ ਦੀ ਤਰਫ ਜਾਓਗੇ ਤਾਂ ਰਸਤੇ ਦੇ ਵਿੱਚ ਪੈਂਦੀ ਹੈਗੀ ਰਾਮਗੜੀਆ ਬੋਡੀ ਬਿਲਡਰ ਦੇ ਨਾਲ ਵਾਲਾ ਸ਼ੋਰੂਮ ਹੈਗਾ ਸਾਡਾ।
ਜੀ ਬਾਈ
ਸਾਡੇ ਕੋਲ ਹਰ ਇੱਕ ਤਰ੍ਹਾਂ ਦੀ ਫੈਂਸੀ ਲਾਈਟ ਤੁਸੀਂ ਆਪਣੇ ਘਰ ਨੂੰ ਸਜਾਉਣ ਲਈ, ਚਾਹੇ ਉਹ ਡਿਊਪਲੈਕਸ ਦਾ ਸ਼ੈਂਡਲੀਅਰ ਹੈ, ਸਿੰਗਲ ਹਾਈਟ ਦਾ ਸ਼ੈਂਡਲੀਅਰ ਹੈ, ਬੈੱਡਰੂਮ ਦੀਆਂ wall lights ਹੈ, ਗੇਟ ਲਾਈਟਸ ਹੈ, ਸੀਲਿੰਗ ਲਾਈਟਸ ਹੈ, ਹਰ ਇੱਕ ਪ੍ਰਕਾਰ ਨਾਲ ਹਰ ਇੱਕ ਤਰ੍ਹਾਂ ਦੀ ਲਾਈਟ ਅਵੇਲੇਬਲ ਹੈ ਸਾਡੇ ਕੋਲ।
ਜੀ। ਮਤਲਬ ਜੇ ਕਹਿ ਦਈਏ ਫੈਂਸੀ ਲਾਈਟਿੰਗ ਦਾ ਕੋਈ ਵੀ ਪ੍ਰੋਡਕਟ ਹੈ ਉਹ ਮਿਲੂਗਾ ਆਪਣੇ ਕੋਲ।
ਲਾਈਟ ਦੀ ਬਿਲਕੁਲ ਜੀ ਬਿਲਕੁਲ, ਲਾਈਟ ਦੀ ਕੋਈ ਵੀ ਰਿਕੁਆਇਰਮੈਂਟ ਹੈ ਤੁਹਾਡੀ A to Z ਉਹ ਅਸੀਂ ਫੁੱਲਫਿਲ ਕਰਾਂਗੇ।
ਠੀਕ ਹੈ ਬਾਈ ਜੀ। ਜੀ,
ਤੁਸੀਂ ਲਾਈਟ ਦਾ ਨਾਮ ਲਿਆਓ ਜਾਂ ਲਾਈਟ ਦਾ ਡਿਜ਼ਾਈਨ ਲਿਆਓ, ਉਸ ਨੂੰ ਅਸੀਂ ਫੁੱਲਫਿਲ ਕਰਾਂਗੇ ਜੀ।
ਕੀ ਬਾਤ ਹੈ ਜੀ। ਤੇ ਦੋਸਤੋ ਸਕਰੀਨ ਤੇ ਨੰਬਰ ਚੱਲ ਰਿਹਾ ਤੇ WhatsApp ਕਰ ਦਿਓ, ਚੀਜ਼ ਉਹੀ ਮਿਲ ਜੂਗੀ। ਤੇ ਜੋ ਜੋ ਹੁਣ ਦਿਖਾਵਾਂਗੇ ਦੋਸਤੋ, ਉਹਦੇ ਵਿੱਚੋਂ ਕੋਈ ਵੀ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ, ਸਕਰੀਨਸ਼ਾਟ ਲੈ ਕੇ ਬਾਈ ਨੂੰ ਭੇਜ ਦਿਓ, ਤੁਹਾਨੂੰ ਰੇਟ ਬਕਾਇਦਾ ਉਹਦੀ ਕਿੰਨੇ ਦਿਨਾਂ 'ਚ ਡਿਲੀਵਰੀ ਹੋਊ। ਜੇ ਤੁਸੀਂ ਸ਼ੋਰੂਮ ਤੇ ਵੇਟ ਕਰਨਾ ਚਾਹੁੰਦੇ ਹੋ ਤਾਂ ਵੇਟ ਵੀ ਕਰ ਸਕਦੇ। ਬਾਈ ਆਪਾਂ ਗੇਟ ਤੋਂ ਜਮਾਂ ਸ਼ੁਰੂ ਤੋਂ ਗੱਲਬਾਤ ਸ਼ੁਰੂ ਕਰੀਏ।
ਹਾਂਜੀ
ਸਭ ਤੋਂ ਪਹਿਲਾਂ ਬਾਈ ਇਹ ਪਾਰਕਿੰਗ ਵਾਲੇ ਆ ਗਏ।
ਸਰ, ਇਹ ਆਊਟਡੋਰ ਲਾਈਟਸ ਹੈ।
ਠੀਕ ਹੈ ਜੀ।
ਜਿਹੜੇ ਕਸਟਮਰ ਕਹਿੰਦੇ ਆ ਕਿ ਸਾਡੇ ਕੋਲ ਗੇਟ ਦੇ ਪਿੱਲਰ ਤੇ ਪ੍ਰੋਵੀਜ਼ਨ ਨਹੀਂ ਹੈਗੀ, ਅਸੀਂ ਦੀਵਾਰ ਤੇ ਲਗਾਉਣੀ ਹੈ ਜਾਂ ਮੇਨ ਐਂਟਰੈਂਸ ਡੋਰ ਹੈਗਾ ਉਸ ਦੀ ਵਾਲ ਤੇ ਲਗਾਉਣ ਲਈ ਇਹ ਪ੍ਰੋਡਕਟਸ ਲੱਗਦੇ ਹੈਗੇ।
ਠੀਕ ਹੈ ਜੀ।
ਹੁਣ ਜੀ ਇਹਨਾਂ ਦੇ ਵਿੱਚ ਜਿਵੇਂ ਇਹ ਐਲੂਮੀਨੀਅਮ ਡਾਈਕਾਸਟ ਦਾ ਪ੍ਰੋਡਕਟ ਹੈ, ਐਲੂਮੀਨੀਅਮ ਡਾਈਕਾਸਟ ਦਾ, ਇਹਨਾਂ ਦੀ ਘੱਟੋ ਘੱਟ ਮਿਆਦ ਵੀ 10 ਤੋਂ 15 ਸਾਲ ਹੁੰਦੀ ਹੈ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਨਾ ਇਹਨਾਂ ਨੂੰ ਜਰ ਲੱਗੇ, ਹਨੇਰੀ, ਝੱਖੜ, ਤੂਫਾਨ, ਜੋ ਕੁਝ ਮਰਜ਼ੀ ਆਈ ਜਾਵੇ।
ਠੀਕ ਹੈ ਜੀ। ਠੀਕ ਹੈ ਜੀ।
ਐਲੂਮੀਨੀਅਮ ਢਲਾਈ ਦੇ ਪ੍ਰੋਡਕਟ ਹੈ ਇਹ, ਐਜ਼ it is ਰਹਿਣਗੇ ਜਦ ਤੱਕ ਲਗਾ ਕੇ ਰੱਖੋਗੇ ਇਹ।
ਠੀਕ ਹੈ ਜੀ। ਜੀ ਦੋਸਤੋ, ਇੱਕ ਵਾਰ ਨਾਲ ਨਾਲ ਨਾ ਇੱਕ ਦੋ ਪ੍ਰੋਡਕਟਾਂ ਦੀ ਰੇਟ ਦੱਸਾਂਗੇ, ਨਹੀਂ ਵੱਡੀ ਹੋ ਜੂ ਵੀਡੀਓ। ਜਿਵੇਂ ਆਪਾਂ ਤੁਸੀਂ ਦੇਖ ਰਹੇ ਹੋ 1600 ਰੁਪਏ ਦੇ ਨੇ ਇਹ, ਤੇ ਨਾਰਮਲ ਮੈਨੂੰ ਲੱਗਦਾ ਵੀ 3000 ਤੱਕ ਸਾਰੇ।
ਹਾਂਜੀ ਭਾਜੀ, ਬਿਲਕੁਲ ਜੀ ਬਿਲਕੁਲ। ਸਟਾਰਟਿੰਗ ਜਿਹੜਾ ਪ੍ਰੋਡਕਟ ਹੈਗਾ ਮੇਰੇ ਕੋਲ 590 ਰੁਪਏ ਤੋਂ ਹੈ ਜੀ, 590 ਰੁਪਏ ਤੋਂ।
ਠੀਕ ਹੈ ਜੀ। ਆਹ 590 ਤੋਂ ਵੱਲ ਬਹੁਤ ਲੋਐਸਟ ਰੇਟ ਹੈਗਾ।
ਬਿਲਕੁਲ ਜੀ ਬਿਲਕੁਲ, 590 ਤੋਂ ਲੈ ਕੇ ਅੱਗੇ ਜੈਸੀ ਤੁਹਾਨੂੰ ਪਸੰਦ ਆਉਂਦੀ ਹੈ ਉਸੀ ਰੇਟ ਹੈਗਾ ਉਹਨਾਂ ਦਾ।
ਜੀ ਬਾਈ ਜੀ।
ਜੀ ਭਾਜੀ,
ਤੇ ਇਹ ਆਊਟਡੋਰ ਦਾ ਆ ਗਏ ਬਾਈ ਜੀ। ਹੁਣ ਬਾਈ ਗੱਲ ਕਰੀਏ ਇੱਧਰ ਬਹੁਤ ਸੋਹਣੇ ਜੇ ਕਹਿ ਦਈਏ ਇਹ ਝੂਮਰੀ ਆ ਗਏ ਬਾਈ
ਇਹ jhoomer ਹੈ ਸਰ। ਇਹ ਬੇਸਿਕਲੀ ਜਿਹੜਾ ਤੁਹਾਡਾ ਡੁਪਲੈਕਸ ਹੈ ਜਾਂ ਫੋਇਰ ਹੈ, ਘਰ ਦੀ ਐਂਟਰੈਂਸ ਹੈ ਉਸ 'ਤੇ ਫੋਇਰ ਹੈ ਜਾਂ ਲੌਬੀ ਹੈ ਡਬਲ ਹਾਈਟ ਦੀ, ਉਸ ਨੂੰ ਸਜਾਉਣ ਲਈ ਇਸ ਟਾਈਮ ਇਸ ਹਫਤੇ ਦਾ ਬਿਲਕੁਲ ਲੇਟੈਸਟ ਮਾਡਲ ਹੈ, ਕਰੋਨਾ ਮਾਡਲ ਇਹ।
ਜੀ। ਆਪਾਂ ਡਬਲ ਹਾਈਟ ਤੇ ਰੱਖ ਲੈਂਦੇ ਹਾਂ ਕਈ ਵਾਰ ਲੌਬੀ 'ਚ। ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਬਿਲਕੁਲ ਬਣਾਇਆ ਵੀ ਉਹਦੇ ਵਾਂਗੂ ਹੈ ਨਾ ਜੀ ਬਾਈ।
ਹਾਂਜੀ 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 ਜੀ।
ਤੇ ਇਸ ਤੋਂ ਅੱਗੇ ਬਾਈ ਇਹ ਸਾਰੀਆਂ ਸਟੈਂਡਿੰਗ ਲਾਈਟਾਂ ਆ ਗਈਆਂ
ਹਾਂਜੀ ਸਰ, ਇਹ ਤੁਹਾਡੇ ਜਿਹੜਾ ਬੈੱਡਰੂਮ ਕਾਰਨਰ ਹੈ, ਟੇਬਲ ਕਾਰਨਰ ਹੈ, ਆਪਣਾ ਡਰਾਇੰਗ ਰੂਮ ਕਾਰਨਰ ਹੈ, ਤੁਹਾਡੇ ਕਾਰਨਰ ਨੂੰ ਸਜਾਉਣ ਲਈ ਇਸ ਤਰ੍ਹਾਂ ਦੇ ਫਿਰ ਟੇਬਲ ਲੈਂਪਸ ਮਿਲ ਜਾਣਗੇ, ਕਾਰਨਰ ਲੈਂਪਸ।
ਜੀ। ਠੀਕ ਹੈ ਬਾਈ ਜੀ।
ਜੀ ਭਾਜੀ,
ਤੇ ਇਸ ਤੋਂ ਬਾਅਦ ਬਾਈ ਇਹ ਬਹੁਤ ਸੋਹਣਾ ਇੱਕ ਲਾਟੂ
ਇਹ ਵੀ ਸੇਮ ਡੁਪਲੈਕਸ 'ਚ ਲਗਾਉਣ ਲਈ ਹੈਗਾ ਸਰ।
ਜੀ।
ਕਸਟਮਰ ਦੀ ਅੱਜ ਕੱਲ੍ਹ ਜਿਹੜੀ ਰਿਕੁਆਇਰਮੈਂਟ ਚੱਲ ਰਹੀ ਹੈਗੀ, ਕਸਟਮਰ ਕਹਿੰਦੇ ਆ ਕਿ ਸਾਨੂੰ ਘੱਟ ਮੇਨਟੇਨੈਂਸ ਦਾ ਪ੍ਰੋਡਕਟ ਚਾਹੀਦਾ ਵੀ ਅਸੀਂ ਸਫਾਈ ਨਹੀਂ ਕਰ ਸਕਦੇ ਹਾਂ, ਕੁਛ ਨਹੀਂ ਕਰ ਸਕਦੇ, ਤਾਂ ਉਹਨਾਂ ਲਈ ਇਹ ਪ੍ਰੋਡਕਟ ਬਣਿਆ।
ਜੀ, ਠੀਕ ਹੈ ਜੀ।
ਇਹ ਤੁਸੀਂ ਸਾਲ ਦੋ ਸਾਲ ਇਸ ਨੂੰ ਕੱਪੜਾ ਨਾ ਮਾਰੋ, ਐਵੇਂ ਦੀ ਐਵੇਂ ਹੀ ਰਹੇਗੀ ਇਹ।
ਠੀਕ ਹੈ ਜੀ। ਕਿਆ ਬਾਤ ਹੈ ਜੀ।
ਲਾਈਟ ਦੀ ਕੰਜ਼ਪਸ਼ਨ ਬਿਲਕੁਲ ਘੱਟ ਹੈਗੀ, ਇਹ ਸਿਰਫ 80 ਵਾਟ ਦੀ ਹੈ।
ਠੀਕ ਹੈ ਜੀ। ਮਤਲਬ ਨਾਲ ਇਹ ਵੀ ਇੱਕ ਬਹੁਤ ਵੱਡੀ ਚੀਜ਼ ਹੈਗੀ, jhoomer ਆਪਾਂ ਕਈ ਵਾਰ ਲੈਣਾ, ਬਾਅਦ ਚ ਆਪਾਂ ਲਾਈਟ ਬਾਰੇ ਸੋਚੀ ਜਾਈਏ ਤਾਂ
ਹਾਂਜੀ, ਇਹ ਨਹੀਂ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ, ਇਸ 'ਚ ਪਾਵਰ ਫੈਕਟਰ ਇਹ ਹੈ ਕਿ ਸਿਰਫ 80 ਵਾਟ ਦਾ ਬਣਦਾ ਹੈਗਾ ਇਹ, ਤੁਹਾਡੀ ਖਪਤ ਬਿਲਕੁਲ ਘੱਟ ਰਹੇਗੀ।
ਜੀ।
ਇਹ ਨਹੀਂ ਹੈਗਾ ਕਿ ਬਿਜਲੀ ਦਾ ਕੋਈ ਬਿੱਲ ਬਹੁਤ ਜ਼ਿਆਦਾ ਵੱਧ ਜੂ ਜਾਂ ਕੁਛ ਇਲੈਕਟ੍ਰੀਸਿਟੀ ਬਿੱਲ, ਐਸਾ ਨਹੀਂ ਹੈਗਾ ਜੀ।
ਠੀਕ ਆ। ਠੀਕ ਆ ਬਾਈ ਜੀ। ਇਸ ਤੋਂ ਅੱਗੇ ਬਾਈ ਦੱਸੀ ਚੱਲਿਓ ਨਾਲ ਨਾਲ
ਇਹ ਹੁਣ ਲੌਬੀ ਦੇ ਵਿੱਚ ਲਗਾਉਣ ਲਈ ਡਬਲ ਹਾਈਟ 'ਤੇ ਕ੍ਰਿਸਟਲ ਦੇ ਵਿੱਚ ਸ਼ੈਂਡਲੀਅਰ ਹੈਗਾ, ਔਰ ਜਿਹੜਾ ਕ੍ਰਿਸਟਲ ਦੀ K9 quality ਹੈਗੀ, ਬਹੁਤ ਹੈਵੀ ਕੁਆਲਿਟੀ ਦਾ chandelier ਹੈਗਾ।
ਜੀ। ਜੀ, ਠੀਕ ਹੈ ਜੀ।
ਹਾਂਜੀ
ਕਿਆ ਬਾਤ ਹੈ ਜੀ। ਉੱਪਰ ਸਾਰੇ ਦੋਸਤੋ ਤੁਸੀਂ ਨਾਲ ਨਾਲ ਦੇਖ ਸਕਦੇ ਹੋ, ਮਤਲਬ ਇੱਕ ਤੋਂ ਇੱਕ ਨਵੇਂ ਤੋਂ ਨਵਾਂ ਡਿਜ਼ਾਈਨ ਜਿਹੜਾ ਝੂਮਰਾਂ ਦਾ ਉਹ ਪਿਆ, ਤੇ ਵੱਡੇ jhoomer ਵੀ ਦਿਖਾਵਾਂਗੇ ਨਾਲ ਨਾਲ ਵੀਡੀਓ ਤੇ ਤੁਸੀਂ ਤੁਰੇ ਆਓ। ਤੇ ਬਾਈ ਇੱਕ ਨਾ ਆਹ ਮੈਂ ਦੇਖਦਾ ਜ਼ਿਆਦਾਤਰ ਜਦੋਂ ਵੱਡੀਆਂ ਹਵੇਲੀਆਂ ਕੋਠੀਆਂ ਦੇ ਵੀਡੀਓ ਕਰਦੇ ਆ, ਉਹ 'ਚ ਇਹ ਪ੍ਰੋਡਕਟ ਬਹੁਤ ਦੇਖਣ ਨੂੰ ਮਿਲਦਾ।
ਹਾਂਜੀ
ਤੁਹਾਡੇ ਕੋਲੇ ਵੀ ਇਹ ਟ੍ਰੈਂਡਿੰਗ ਜੀ ਚੱਲਦਾ ਬਈ
ਸਰ, ਮੈਕਸੀਮਮ ਸਾਡਾ ਸੈਲਿੰਗ ਪ੍ਰੋਡਕਟ ਹੈ ਇਹ, ਕਿ ਮਤਲਬ ਇੱਕ ਵਾਰ ਕਸਟਮਰ ਆ ਕੇ ਮੰਗੇ ਕਿ ਕਿੰਨੀ ਕੁਆਂਟੀਟੀ ਚਾਹੀਦੀ ਹੈ, ਸਾਡੇ ਕੋਲ ਹਰ ਇੱਕ ਟਾਈਮ ਅਵੇਲੇਬਲ ਰਹਿੰਦੀ ਹੈ ਇਹ।
ਜੀ? ਮਤਲਬ ਜੇ ਮੈਂ 10 ਪੀਸ ਲੈਣੇ ਆ ਕਿਸੇ,
ਰੈਡੀ ਹਾਜ਼ਰ ਹੈ ਜੀ, ਕੁਛ ਨਹੀਂ ਕਰਨਾ, ਬੇਸਮੈਂਟ 'ਚੋਂ 10 ਡੱਬੇ ਕਢਾਉਣੇ ਆ, ਤੁਹਾਡੀ ਗੱਡੀ 'ਚ ਰਖਾਉਣੇ ਆ, ਤੁਹਾਨੂੰ ਭੇਜ ਦੇਣਾ ਜੀ।
ਕਿਆ ਬਾਤ ਹੈ ਜੀ।
ਜੀ, ਰੇਟ ਵੀ ਜੈਨੂਅਨ, ਮੇਨਟੇਨੈਂਸ ਫ੍ਰੀ ਹੈ ਇਹ ਪ੍ਰੋਡਕਟ ਜੀ, ਕੋਈ ਮੇਨਟੇਨੈਂਸ ਨਹੀਂ ਵੀ ਇਹਦੇ 'ਚ ਧੂੜ ਮਿੱਟੀ ਫਸ ਗਈ ਜੀ, ਕੁਛ ਐਸਾ ਹੈ, ਮੇਨਟੇਨੈਂਸ ਫ੍ਰੀ ਹੈ।
ਮਤਲਬ ਰੇਟ ਵੀ ਘੱਟ ਹੈ ਜੀ।
ਤੁਹਾਡੇ ਕੋਲ ਵੈਕਿਊਮ ਕਲੀਨਰ ਹੈਗਾ ਘਰ ਦੇ ਵਿੱਚ, ਤੁਸੀਂ ਉਹ ਮਾਰੋ, ਇੱਕਦਮ ਸਾਫ਼, ਕੋਈ ਮੇਨਟੇਨੈਂਸ ਨਹੀਂ, ਕੋਈ ਕੁਛ ਨਹੀਂ, ਨਾਲ ਤੁਹਾਡੀ ਲੌਬੀ ਦੀ ਸ਼ਾਨ ਨੂੰ ਹੋਰ ਚਾਰ ਚੰਦ ਲਾ ਦੇਗਾ ਇਹ।
ਬਿਲਕੁਲ ਜੀ, ਬਿਲਕੁਲ ਬਾਈ।
ਹਾਂਜੀ
ਤੇ ਸਭ ਤੋਂ ਵੱਡੀ ਗੱਲ ਆ ਦੋਸਤੋ, ਮਤਲਬ ਜਦੋਂ ਰੇਟ ਜੈਨੂਅਨ ਆ, ਕੁਆਲਿਟੀ ਵਧੀਆ, ਤੇ ਤੀਜੀ ਗੱਲ ਆ ਜਾਂਦੀ ਸਟਾਕ ਦੀ।
ਹਾਂਜੀ
ਹੁਣ ਵੀਡੀਓ ਤੋਂ ਬਾਅਦ ਕਈ ਵਾਰ ਆਪਣੇ ਮਨ ਚ ਹੁੰਦਾ ਉਹ ਚੀਜ਼ ਮਿਲੂ ਜਾਂ ਨਾ ਮਿਲੂ, ਕਿਤੇ ਗੇੜਾ ਨਾ ਵੱਜ ਜੇ, ਪਰ ਬਾਈ ਹੋਰੀ ਕਹਿੰਦੇ ਜੋ ਡਿਸਪਲੇ 'ਚ ਪਿਆ ਉਹ ਤਾਂ ਤੁਹਾਨੂੰ ਹਰ ਵਕਤ ਜਿੰਨੇ ਮਰਜ਼ੀ ਪੀਸ ਲੈ ਲਓ, ਅਵੇਲੇਬਲ ਮਿਲਣਗੇ ਹੀ ਮਿਲਣਗੇ ਜੀ ਬਾਈ।
ਜੀ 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 ਬਿਲਕੁਲ ਜੀ ਬਿਲਕੁਲ।
ਇਸ ਤੋਂ ਅੱਗੇ ਬਾਈ ਜੇ ਗੱਲ ਕਰੀਏ ਜੀ।
ਹੁਣ ਅਗਰ ਤੁਸੀਂ ਆਪਣੇ ਡਾਈਨਿੰਗ ਟੇਬਲ ਦੇ ਉੱਪਰ ਲਗਾਉਣਾ ਹੈ, ਇਸ ਤਰ੍ਹਾਂ ਦਾ ਸ਼ੈਂਡਲੀਅਰ ਬਿਲਕੁਲ ਲੇਟੈਸਟ ਹੈਗਾ ਔਰ ਮੈਕਸਿਮਮ ਇਨ ਟ੍ਰੈਂਡ ਹੈਗਾ ਇਹ।
ਬਿਲਕੁਲ ਜੀ ਬਾਈ, ਦਰਖਤ ਵਾਂਗੂ ਲੱਗਦਾ ਹਨਾ,
ਇਹ ਦਰਖਤ ਅੰਗੂਰ ਦੇ ਗੁੱਛੇ ਹੈਗੇ ਬੇਸਿਕਲੀ ਇਹ। ਇਸ 'ਚ ਤੁਸੀਂ ਜਿਹੜਾ ਮਰਜ਼ੀ ਕਲਰ ਚਲਾ ਸਕਦੇ ਹੋ।
ਕੀ ਬਾਤ ਹੈ
ਇਹ ਯੈਲੋ ਚੱਲ ਰਿਹਾ, ਇਸ ਨੂੰ ਨਿਊਟਰਲ ਵਾਈਟ ਵੀ ਚਲਾ ਸਕਦੇ ਹੋ, ਯੈਲੋ ਔਰ ਵਾਈਟ ਮਿਕਸ, ਇਸ ਨੂੰ ਵਾਈਟ ਵੀ ਚਲਾ ਸਕਦੇ ਹੋ ਔਰ ਇਸ ਨੂੰ ਫਿਰ ਯੈਲੋ ਵੀ ਚਲਾ ਸਕਦੇ ਹੋ।
ਜੀ ਬਾਈ। ਠੀਕ ਹੈ ਜੀ, ਮਤਲਬ ਤਿੰਨ ਚਾਰ ਕਲਰ ਦੇ ਆਪਾਂ ਨੂੰ ਆਪਸ਼ਨ ਇਹਦੇ ਵਿੱਚ ਮਿਲ ਜਾਂਦੀ ਹੈ।
ਬਿਲਕੁਲ ਜੀ ਬਿਲਕੁਲ
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ। ਤੇ ਜਿਵੇਂ ਦੋਸਤੋ ਮੈਂ ਤੁਹਾਨੂੰ ਦੱਸਿਆ ਜੀ, 70 ਸਾਲਾਂ ਦਾ ਭਰੋਸਾ, nath electricals 1955 ਤੋਂ ਪਟਿਆਲੇ ਦੇ ਵਿੱਚ ਆਪਣੀ ਸੇਵਾਵਾਂ ਨਿਭਾ ਰਿਹਾ ਹੈਗਾ। ਤੇ ਕਹਿੰਦੇ ਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ ਮਤਲਬ ਇੱਥੇ ਸਮਾਨ ਲੈਣ ਆਉਂਦੇ ਨੇ, ਤੇ ਕੁਆਲਿਟੀ ਦਾ ਤਾਂ ਆਪਾਂ ਨੂੰ ਉੱਥੇ ਹੀ ਪਤਾ ਲੱਗ ਜਾਂਦਾ ਬ੍ਰਾਂਡ ਕਿੰਨਾ ਪੁਰਾਣਾ ਹੈਗਾ ਤੇ ਕਿੱਥੇ ਸਟੈਂਡ ਕਰ ਰਿਹਾ ਹੈਗਾ।
ਬਿਲਕੁਲ। ਹਾਂਜੀ ਬਿਲਕੁਲ ਜੀ ਬਿਲਕੁਲ।
ਜੀ ਬਾਈ।
ਹੁਣ ਸਾਡੇ ਕੋਲ ਸਰ ਕਈ ਐਸੇ ਕਸਟਮਰਸ ਹੈਗੇ, ਮੇਰੇ ਤੇ ਥਰਡ ਜਨਰੇਸ਼ਨ ਆ ਗਈ ਮੇਰੇ ਟਰੇਡ ਦੀ, ਉਵੇਂ ਹੀ ਮੇਰੇ ਕਸਟਮਰਸ ਹੈਗੇ ਜਿਨ੍ਹਾਂ ਦੀ ਤੀਜੀ ਪੀੜ੍ਹੀ ਸਾਡੇ ਤੋਂ ਪ੍ਰੋਡਕਟਸ ਬਾਏ ਕਰਨ ਆਉਣ ਲੱਗ ਗਈ।
ਜੀ
ਉਹ ਕਹਿੰਦੇ ਆ ਕੇ ਕਿ ਸਾਡੇ ਦਾਦਾ ਜੀ ਨੇ ਇਹ ਦੁਕਾਨ ਦਿਖਾਈ ਸੀਗੀ ਔਰ ਅੱਜ ਮਤਲਬ ਉਹ ਕਹਿੰਦੇ ਵੀ ਅਸੀਂ ਵੀ ਤੁਹਾਡੇ ਨਾਲ ਜੁੜੇ ਹੋਏ ਹਾਂ ਜੀ, ਵੀ ਸਾਡੀ ਤੀਸਰੀ ਪੁਸ਼ਤ ਆ ਗਈ ਤੁਹਾਡੇ ਤੇ ਇਸੀ ਸਟੋਰ ਤੇ ਜੀ।
ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਈ।
ਜੀ
ਇਹ ਜੋ ਆਪਣੇ ਆਫਿਸ ਦੇ ਉੱਪਰ ਸੈਟਅਪ ਲਾਇਆ ਹੈਗਾ, ਇਹ ਵਾਲੇ ਕਿੱਥੇ ਲੱਗਦੇ ਨੇ ਇਹ jhoomer ਜ਼ਿਆਦਾ?
ਸਰ, ਇਹ ਤੁਸੀਂ ਆਪਣਾ ਜਿਹੜਾ ਤੁਹਾਡਾ ਆਫਿਸ ਡੈਸਕ ਹੈ ਉਸ ਦੇ ਉੱਪਰ ਲਗਾ ਸਕਦੇ ਹੋ, ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ,
ਜਾਂ ਜਿਵੇਂ ਤੁਸੀਂ ਡਾਈਨਿੰਗ ਟੇਬਲ ਬਣਾਇਆ ਹੈ ਜਾਂ ਕੋਈ ਵੀ ਬਾਰ ਬਣਾਇਆ, ਬਾਰ ਦੇ ਉੱਪਰ ਲਗਾਉਣਾ ਹੈ, ਇਸ ਤਰ੍ਹਾਂ ਦਾ ਸ਼ੈਂਡਲੀਅਰ ਲਗਾ ਸਕਦੇ ਹੋ ਜਾਂ ਫਿਰ ਇਸ ਤਰ੍ਹਾਂ ਦਾ ਲਗਾ ਸਕਦੇ ਹੋ।
ਠੀਕ ਹੈ ਜੀ।
ਅੱਜ ਕੱਲ੍ਹ ਬਾਰ ਟੇਬਲ ਲਈ ਸਭ ਤੋਂ ਜ਼ਿਆਦਾ ਇਹ ਇਸ ਦੀ ਡਿਮਾਂਡ ਹੈਗੀ, ਇਹ ਇਨ ਟ੍ਰੈਂਡ ਹੈਗਾ ਇਹ ਪ੍ਰੋਡਕਟ ਜੀ।
ਕਿਆ ਬਾਤ ਹੈ ਜੀ। ਇਹ ਵੀ ਇਹ ਕਲਰ ਹੀ ਹੁੰਦੇ ਜੇ ਇਹ ਬਰਾਸ ਦੇ ਬਣੇ ਹੋਏ ਨੇ ਇਹ
ਸਰ ਨਹੀਂ, ਇਹ ਆਇਰਨ ਉੱਪਰ MS finish ਹੁੰਦੀ ਹੈ।
MSP ਤੇ ਕਲਰ ਨੂੰ ਕੋਈ ਪ੍ਰੋਬਲਮ?
ਇਸ ਨੂੰ ਤੁਸੀਂ ਐਜ਼ it is ਕੋਈ ਦਿੱਕਤ ਨਹੀਂ ਆਉਂਦੀ। ਅਗਰ ਤੁਹਾਨੂੰ ਗੰਦਾ ਮੰਦਾ ਲੱਗਦਾ ਵੀ ਹੈ, ਸੁੱਕਾ ਕੱਪੜਾ ਮਾਰੋ, ਇੱਕਦਮ ਸਾਫ਼।
ਇੱਕਦਮ ਸਾਫ।
ਹਾਂਜੀ
ਠੀਕ ਹੈ ਬਾਈ ਜੀ। ਇਸ ਤੋਂ ਅੱਗੇ ਬਾਈ ਜੇ ਗੱਲ ਕਰੀਏ, ਹੁਣ ਆਪਾਂ ਇੱਧਰ ਨੂੰ ਚੱਲਦੇ ਹਾਂ ਨਾਲ ਨਾਲ
ਹਾਂਜੀ ਸਰ, ਹੁਣ ਅੱਜ ਕੱਲ੍ਹ ਜਿਹੜੀਆਂ ਵਾਲਸ, ਬੜੀਆਂ ਵਾਲਸ ਬਣ ਰਹੀਆਂ ਹੈਗੀਆਂ ਸਰ, ਕਸਟਮਰ ਕਹਿੰਦਾ ਕਿ ਵੱਡੀ ਵਾਲ ਲਾਈਟ ਲਗਾਉਣੀ ਹੈ, ਇਸ ਤਰ੍ਹਾਂ ਦੀ ਵਾਲ ਲਾਈਟ ਚੱਲ ਰਹੀ ਹੈ, ਇਹ ਵਾਲੀ ਵਾਲ ਲਾਈਟ ਹੈ।
ਜੀ। ਬਿਲਕੁਲ ਜੀ, ਠੀਕ ਹੈ ਜੀ।
ਹੁਣ ਇਹ ਟਰਾਈ ਕਲਰ ਪ੍ਰੋਡਕਟ ਹੈ, ਇਸ 'ਚ ਤੁਸੀਂ ਕੋਈ ਵੀ ਕਲਰ ਚਲਾ ਸਕਦੇ ਹੋ, first white, second yellow, third neutral, ਕੋਈ ਵੀ ਕਲਰ ਚਲਾ ਸਕਦੇ ਹੋ।
ਤਿੰਨ ਚਾਰ ਕਲਰ ਦੀ ਆਪਸ਼ਨ ਮਿਲ ਜਾਂਦੀ ਹੈ।
ਜੀ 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 ਬਿਲਕੁਲ।
ਨਾਲ ਨਾਲ ਇੱਥੋਂ ਰੇਟ ਸ਼ੁਰੂ ਕਰ ਲਈਏ ਬਾਈ।
550 ਰੁਪਏ ਤੋਂ ਪ੍ਰੋਡਕਟ ਸਟਾਰਟ ਹੈ।
ਆ ਬਾਈ 550 ਤੋਂ ਸਿਰਫ, ਬਹੁਤ ਸਸਤੇ ਮਤਲਬ
ਹਾਂਜੀ ਸਰ, ਇਹ ਐਲੂਮੀਨੀਅਮ ਦਾ ਪ੍ਰੋਡਕਟ ਹੈ ਔਰ ਜਦ ਤੱਕ ਲਗਾ ਕੇ ਰੱਖੋਗੇ, ਇਸ ਨੂੰ ਤੁਸੀਂ ਉੱਪਰ ਨੂੰ ਵੀ ਲਗਾ ਸਕਦੇ ਹੋ, ਨੀਚੇ ਨੂੰ ਵੀ ਲਗਾ ਸਕਦੇ ਹੋ।
ਜੀ। ਠੀਕ ਹੈ ਜੀ,
ਕਸਟਮਰ ਕਹਿੰਦੇ ਕਿ ਹਾਂਜੀ ਮਿੱਟੀ ਭਰ ਜਾਂਦੀ ਕੁਛ, ਇਸ ਨੂੰ ਨੀਚੇ ਡਾਊਨਵਰਡਸ ਕਰਕੇ ਲਗਾ ਦਿਓ, ਕੋਈ ਦਿੱਕਤ ਹੀ ਨਹੀਂ ਆਉਂਦੀ। ਮੋਰ ਓਵਰ ਸਭ ਤੋਂ ਜ਼ਿਆਦਾ ਇਨ ਡਿਮਾਂਡ ਦਾ ਪ੍ਰੋਡਕਟ ਹੈ ਇਹ।
ਕਿਆ ਬਾਤ ਹੈ।
ਜੀ
ਮਤਲਬ ਦੋਸਤੋ ਹੁਣ ਕੋਠੀ ਦਾ ਜੇ ਕਹਿੰਦੇ ਹੁੰਦੇ ਨਾ, ਫਰਸ਼ ਲੱਗ ਗਈ, ਦਰਵਾਜ਼ੇ ਲੱਗ ਗਏ, ਉਦੋਂ ਇੰਟੀਰੀਅਰ ਦਾ ਕੰਮ ਦੀ ਸੋਚ ਰਹੇ ਹੋ, ਬਾਈ ਨੂੰ ਫੋਨ ਮਾਰ ਲਓ ਇੱਕ ਵਾਰ ਜਾਂ ਵੇਟ ਕਰ ਲਓ, ਪਟਿਆਲੇ ਗੇੜਾ ਲੱਗਦੀ ਰਹਿੰਦਾ ਗਾ। ਤੇ ਰੇਟ ਸਾਰਿਆਂ ਨੇ ਦੱਸਿਆ ਜਿਵੇਂ 2350 ਦਾ ਇਹ, ਤੇ ਸਾਰੇ ਮਤਲਬ ਇਕੱਲੇ ਇਕੱਲੇ ਪੀਸ ਦਾ ਦੱਸਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ ਵੀ ਪ੍ਰੋਡਕਟ ਦਾ ਥੋੜ੍ਹਾ ਜਿਹਾ ਪਤਾ ਲੱਗਦਾ ਰਹੇ। ਬਈ ਉਹ ਰੇਂਜ 'ਚ ਜੇ ਗੱਲ ਕਰੀਏ, ਜਿਵੇਂ 500 ਤੋਂ ਆਪਾਂ ਸਟਾਰਟ ਕਰ ਲਈ, ਐਂਡ ਬਾਈ ਕਿਦੋਂ ਤੱਕ ਆ ਪ੍ਰੋਡਕਟ ਆਪਣੇ ਕੋਲ?
ਜੀ ਹਾਂਜੀ ਹਾਂਜੀ। ਜੇ ਤਾਂ ਤੁਸੀਂ jhoomer ਦੀ ਗੱਲ ਕਰਦੇ ਹੋ ਤਾਂ ਮੇਰੇ ਕੋਲ ਕੀ ਕਹਿੰਦੇ ਆ 80 ਤੋਂ 85 ਹਜ਼ਾਰ ਰੁਪਏ ਤੱਕ, 1.25 ਲੱਖ ਤੱਕ ਲੱਖ ਸਵਾ ਲੱਖ ਇੰਨੇ ਤੱਕ ਹੈਗਾ, 2800 ਤੋਂ ਸ਼ੁਰੂ ਹੋ ਕੇ।
ਜੀ ਠੀਕ ਹੈ ਜੀ।
ਜਿਹੜੀ ਵਾਲ ਲਾਈਟ ਹੈਗੀ ਉਹ ਅਪਰੋਕਸੀਮੇਟਲੀ 6500 ਤੱਕ ਹੈਗੀ, 550 ਤੋਂ ਸਟਾਰਟ ਹੋ ਕੇ।
ਠੀਕ ਹੈ ਜੀ। ਠੀਕ ਹੈ ਬਾਈ।
ਜੀ।
ਤੇ ਬਾਈ ਇਹ ਵਾਲੀਆਂ ਲਾਈਟਿੰਗ ਡਰੈਸਿੰਗ ਵਗੈਰਾ ਚੱਲ ਜਾਵੇ?
ਇਹ ਹੁਣ ਤੁਸੀਂ ਜਿਹੜਾ ਡਰੈਸਿੰਗ ਟੇਬਲ ਬਣਾਇਆ, ਤੁਸੀਂ ਕੋਈ ਵੈਨਿਟੀ ਬਣਾਈ ਹੈਗੀ ਜਾਂ ਆਪਣਾ ਕਿਆ ਕਹਿੰਦੇ ਆ ਲੁਕਿੰਗ ਮਿਰਰ ਹੈਗਾ, ਉਸ ਦੇ ਉੱਪਰ ਲਗਾਉਣ ਲਈ ਇਹ ਜਿਹੜੇ ਪ੍ਰੋਡਕਟਸ ਲੱਗੇ ਹੋਏ ਆ ਸਾਰੇ ਟਰਾਈ ਕਲਰ ਹੈ, white, yellow, as per requirement customer ਆਪਣਾ ਜਿਹੜਾ ਮਰਜ਼ੀ ਕਲਰ ਚਲਾ ਸਕਦਾ ਹੈ।
ਠੀਕ ਹੈ ਜੀ।
ਕਿਸੇ ਨੂੰ ਲਾਈਟ ਵਾਈਟ ਚਾਹੀਦੀ ਹੈ ਜਾਂ ਯੈਲੋ ਚਾਹੀਦੀ ਹੈ, ਉਹ ਲਗਾ ਸਕਦੇ ਹੋ ਕਲਰ।
ਠੀਕ ਹੈ ਬਾਈ ਜੀ।
ਜੀ।
ਤੇ ਇਸ ਤੋਂ ਅੱਗੇ ਬਾਈ ਜੀ, ਇਹ ਵਾਲੇ ਅੱਜ ਕੱਲ੍ਹ ਜਿਵੇਂ ਜ਼ਿਆਦਾਤਰ ਸ਼ੋਰੂਮ ਕਮਰਸ਼ੀਅਲ ਬਿਜ਼ਨਸ 'ਚ ਇਹ ਚੱਲਦੇ ਆ, ਆਪਣੇ ਮਤਲਬ ਲੱਗੇ ਹੋਣ ਨਾਲ ਸ਼ਾਇਦ ਜੀ।
ਕਮਰਸ਼ੀਅਲ 'ਚ ਫਿਲਿਪਸ ਦਾ ਪ੍ਰੋਡਕਟ ਹੈ, ਇਕੋਲਿੰਕ ਬਾਈ ਫਿਲਿਪਸ ਦਾ, 2 ਸਾਲ ਦੀ ਇਸ ਦੀ ਗਾਰੰਟੀ ਹੈ।
ਠੀਕ ਹੈ
ਫਿਲਿਪਸ ਦਾ ਸਾਡੇ ਕੋਲ ਕੋਈ ਵੀ ਪ੍ਰੋਡਕਟ ਹੈ, ਸਾਡੇ ਕੋਲ ਇਨ ਹਾਊਸ ਪੂਰੇ ਪੰਜਾਬ ਦੀ ਗਾਰੰਟੀ ਹੈ ਰੇਟ ਦੀ, ਜਿੰਨੀ ਮਰਜ਼ੀ ਕੁਆਂਟੀਟੀ ਹੋਵੇ।
ਜੀ।
ਜਿਹੜਾ ਡਾਊਨ ਲਾਈਟਰ ਲੱਗਦਾ ਹੈ।
ਮੰਨ ਲਓ ਫਿਲਿਪਸ ਦਾ, ਮੰਨ ਲਓ ਮੈਂ ਬਠਿੰਡੇ ਤੋਂ ਸਮਾਨ ਲੈਣਾ, ਜੇ ਮੈਨੂੰ ਉੱਥੇ ਲੱਖ ਦਾ ਪੈਂਦਾ, ਉਦੋਂ ਆਪਣੇ ਕੋਲੇ ਕਿੰਨਾ ਕੁ?
ਹਾਂਜੀ, ਮੇਰੇ ਕੋਲ ਅਪਰੋਕਸੀਮੇਟਲੀ ਤੁਹਾਨੂੰ 88,000 ਜਾਂ 90,000 ਦਾ ਪਊਗਾ।
10 ਤੋਂ 12% ਬਾਈ।
ਹਾਂਜੀ।
ਕਿਆ ਬਾਤ ਹੈ ਜੀ। ਲਓ ਵੀ ਦੋਸਤੋ ਜੀ ਬਾਈ।
ਹੁਣ ਫਿਲਿਪਸ ਦਾ ਕੋਈ ਵੀ ਪ੍ਰੋਡਕਟ ਹੈ, ਆ ਜਾਓ ਮੈਂ ਤੁਹਾਨੂੰ ਦਿਖਾਉਂਦਾ ਜੀ।
ਜੀ ਬਾਈ, ਕੋਈ ਇੱਕ ਅੱਧਾ ਬਾਈ ਦੱਸ ਵੀ ਦਈਏ ਪ੍ਰੋਡਕਟ 'ਚ ਵੀ।
ਫਿਲਿਪਸ ਦਾ ਹੁਣ ਜਿਵੇਂ ਇਹ ਹੈ ਜੀ, ਫਿਲਿਪਸ ਦੀ 12 ਵਾਟ ਦੀ COB ਹੈ।
ਹਾਂ ਜੀ।
ਇਹ ਫਿਲਿਪਸ ਦੀ 12 ਵਾਟ ਦੀ COB ਹੈਗੀ, 2 ਸਾਲ ਦੀ ਗਾਰੰਟੀ ਇਸ ਪੀਸ ਦੀ।
ਠੀਕ ਹੈ ਜੀ। ਜੀ
ਕੁਝ ਵੀ ਹੋ ਜਾਏ, ਗੇਰੋ ਨਾਲ ਦੀ ਨਾਲ ਨਵੀਂ ਲਓ। ਤੁਸੀਂ ਕਿਉਂ ਚਲਾਈ ਜਾਂ ਤੁਸੀਂ ਕਿੱਦਾਂ ਚਲਾਈ, ਇਸ ਤੋਂ ਮੈਨੂੰ ਕੋਈ ਮਤਲਬ ਨਹੀਂ, ਬਿੱਲ ਕੱਟ ਕੇ ਦੇਣਾ ਹੈਗਾ ਜੀ।
ਠੀਕ ਹੈ ਜੀ। ਕੁਛ ਹੋ ਜਾਏ, ਚਾਹੇ ਜਾਂਦੇ ਡਿੱਗ ਜੇ ਤਾਂ ਵੀ ਆਪਾਂ ਦੇ ਦਾਂਗੇ ਬਦਲ ਕੇ।
ਜੀ, ਕੁਝ ਵੀ ਹੁੰਦਾ, ਫੁੱਕ ਗਈ ਜੀ, 2 ਸਾਲ ਦੇ ਵਿੱਚ ਪੀਸ ਟੂ ਪੀਸ ਰਿਪਲੇਸਮੈਂਟ ਹੈ।
ਠੀਕ ਹੈ ਬਾਈ।
ਇਹ ਤੁਹਾਨੂੰ ਸਿਰਫ 880 ਰੁਪਏ ਦੀ ਪਏਗੀ।
ਕਿਆ ਬਾਤ। 880, ਵੈਸੇ ਮਾਰਕੀਟ 'ਚ 1000 ਦੀ ਪੈਂਦੀ ਹੋਣੀ।
990, 970 ਇਹ ਰੇਟ ਹੈ ਜੀ।
ਕਿਆ ਬਾਤ ਵੀ ਦੋਸਤੋ, ਰੇਟ ਵਾਲਾ ਵੀ ਬਾਈ ਨੇ ਜਮਾ ਮਤਲਬ ਧਮਾਕੇ ਹੀ ਕਰਤਾ। ਇਦੋਂ ਸਸਤਾ ਤੁਹਾਨੂੰ ਹੋਰ ਕੀ ਦੇ ਸਕਦੇ ਆ। ਉੱਪਰ jhoomer ਨਾਲ ਨਾਲ ਦੋਸਤੋ ਤੁਸੀਂ ਦੇਖੀ ਚੱਲੋ। ਤੇ ਬਾਈ ਉਧਰ ਵਾਲੀਆਂ ਲਾਈਟਾਂ ਆਪਾਂ ਇੱਥੇ ਦੱਸ ਦਈਏ ਜੀ ਬਾਈ।
ਹਾਂਜੀ, ਹੁਣ ਇਹ ਸਾਰੀਆਂ ਇੰਡੋਰ wall lights ਹੈਗੀਆਂ ਜੀ।
ਜੀ ਬਾਈ ਜੀ।
ਕਸਟਮਰ ਜਿਵੇਂ ਡਿਮਾਂਡ ਕਰਦੇ ਆ ਕਿ ਅਸੀਂ ਬੈੱਡਰੂਮ 'ਚ ਲਗਾਉਣੇ ਆ, ਬੈੱਡ ਸਾਈਡ ਲਗਾਉਣੇ ਆ।
ਬਿਲਕੁਲ ਜੀ।
ਇਹ ਬੈੱਡ ਸਾਈਡ 'ਤੇ ਲਗਾਉਣ ਲਈ ਜਾਂ ਬੈੱਡਰੂਮ 'ਚ ਲਗਾਉਣ ਲਈ, ਤੁਹਾਡੀ ਬੈੱਡਰੂਮ ਦੀ ਹੋਰ ਗ੍ਰੇਸ ਵਧਾਉਣ ਲਈ ਇਸ ਤਰ੍ਹਾਂ ਦੀਆਂ ਲਾਈਟਸ ਯੂਜ਼ ਹੁੰਦੀਆਂ, ਜਿਵੇਂ ਐਂਟੀਕ ਦੇ ਵਿੱਚ ਹੈ।
ਠੀਕ ਹੈ ਜੀ। ਜੀ ਬਾਈ।
ਇਹ ਮਤਲਬ ਐਂਟੀਕ ਲੁੱਕ ਦੇ ਵਿੱਚ ਸਭ ਤੋਂ ਜ਼ਿਆਦਾ ਇਨ ਟ੍ਰੈਂਡ ਹੈਗੀ ਵਾਲ ਲਾਈਟ।
ਕਿਆ ਬਾਤ ਹੈ ਜੀ।
ਆਪਣੇ
ਆ ਵੀ ਪਲੇਟ ਵਾਲੀ ਵੀ ਬਹੁਤ ਸੋਹਣੀ ਲੱਗਦੀ ਹੈ ਨਾ ਬਾਈ।
ਇਹ ਵਾਲ ਆਰਟਸ ਹੈਗੇ ਸਰ।
ਇਹ ਵੀ 1900 ਦੀ ਯਾਰ, ਮਤਲਬ ਰੇਟ ਵੀ ਬਹੁਤ ਜੈਨੂਅਨ ਨੇ।
ਇਹ ਵੀ ਸੇਮ ਟਰਾਈ ਕਲਰ ਪ੍ਰੋਡਕਟ ਹੈ। ਇਸ 'ਚ ਪੂਰੀ ਮਾਰਕੀਟ 'ਚ ਇੱਕ ਰੰਗ ਚੱਲਦਾ ਹੈਗਾ ਜਿਸ ਤੋਂ ਵੀ ਤੁਸੀਂ ਲਓਗੇ, ਪਰ ਮੇਰੇ ਕੋਲ ਕੀ ਕਹਿੰਦੇ ਆ, 3 ਕਲਰ ਚੱਲेंगे ਇਸ 'ਚ।
ਠੀਕ ਹੈ ਜੀ। ਤਿੰਨ ਰੰਗ ਨੇ,
ਯੈਲੋ ਚਲਾ ਲਓ,
ਬੰਦ ਕਰਕੇ ਜਦੋਂ ਚਲਾਵਾਂਗੇ ਅਲੱਗ-ਅਲੱਗ ਰੰਗ ਦੇਣਾ।
ਨਿਊਟਰਲ ਵਾਈਟ। ਹਾਂਜੀ, ਉਹ ਨਹੀਂ ਹੈਗਾ ਕਿ ਹਾਂਜੀ ਇੱਕ ਦੇ ਰੇਟ 'ਚ ਤੁਹਾਨੂੰ 3 ਕਲਰ ਚੇਂਜਿੰਗ ਵਾਲਾ ਪ੍ਰੋਡਕਟ ਦਊਂਗਾ ਜੀ।
ਠੀਕ ਹੈ ਜੀ। ਕਿਆ ਬਾਤ ਹੈ ਜੀ।
ਜੀ
ਇਹ ਵੀ ਉੱਪਰ ਵੀ ਬਹੁਤ ਸੋਹਣੇ ਹਨਾ ਬਾਈ, ਜਿਵੇਂ ਆਪਾਂ ਕੋਈ ਉਹਦੇ ਚ ਲੈਣਾ ਚਾਹੁੰਦਾ।
ਹਾਂਜੀ, ਹੁਣ ਇਹ ਵਰਸਾਚੇ ਮਾਡਲ ਹੈ, ਸਾਡਾ ਸਭ ਤੋਂ ਜ਼ਿਆਦਾ ਸੈਲਿੰਗ ਪ੍ਰੋਡਕਟ ਹੈ।
ਬਿਲਕੁਲ ਜੀ। ਠੀਕ ਹੈ ਜੀ।
ਮਡਿਊਸਾ ਹੈੱਡ ਕਹੀਏ ਜਾਂ ਵਰਸਾਚੇ ਕਹੀਏ, ਅੱਜ ਕੱਲ੍ਹ ਪੰਜਾਬੀ ਗਾਣਿਆਂ 'ਚ ਜਿਵੇਂ ਮਸ਼ਹੂਰ ਹੋ ਰਿਹਾ ਮਡਿਊਸਾ ਹੈੱਡ।
ਜੀ।
ਠੀਕ ਹੈ ਜੀ, ਇਹ ਮਡਿਊਸਾ ਹੈੱਡ ਹੈ, ਸਭ ਤੋਂ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈਗੀ ਇਹ ਵਾਲ ਲਾਈਟ।
ਜੀ ਬਾਈ।
ਇਹੀ ਸੇਮ 12 ਸਿੰਘਾ ਹੈਗਾ, 12 ਸਿੰਘਾ ਦਾ ਛੋਟੇ ਵਾਲਾ ਪ੍ਰੋਡਕਟ ਵੀ ਮਿਲ ਜੂਗਾ।
ਠੀਕ ਹੈ। ਤੇ ਇਹ 'ਚ ਕਲਰ ਆਪਸ਼ਨ ਵੀ ਮਿਲ ਜਾਂਦੇ ਬਈ ਹੋਰ ਜਿਵੇਂ?
ਨਹੀਂ, ਕਲਰ ਆਪਸ਼ਨ ਨਹੀਂ ਰਹਿਣਗੇ ਸਰ। ਇਸ 'ਚ ਬਲਬ ਤੁਸੀਂ ਜੈਸਾ ਮਰਜ਼ੀ ਲਗਾ ਸਕਦੇ ਹੋ, ਤੁਹਾਨੂੰ ਘੱਟ ਲਾਈਟ ਚਾਹੀਦੀ ਹੈ ਜਾਂ ਵੱਧ ਲਾਈਟ ਚਾਹੀਦੀ ਹੈ, ਉਹ ਤੁਸੀਂ ਚੇਂਜ ਕਰ ਸਕਦੇ ਹੋ।
ਠੀਕ ਹੈ ਬਾਈ, ਉਹ ਆਪਾਂ ਚੇਂਜੇਬਲ ਹੈ। ਠੀਕ ਹੈ ਬਾਈ ਜੀ।
ਹਾਂਜੀ
ਇਸ ਤੋਂ ਅੱਗੇ ਬਾਈ ਇਹ ਵਾਲੇ?
ਸਰ, ਇਹ ਗੇਟ ਦੇ ਪਿੱਲਰ ਲਾਈਟਸ ਹੈਗੀਆਂ।
ਠੀਕ ਹੈ ਜੀ।
ਪਿੱਲਰ ਲਾਈਟ ਜਿਹੜੀ ਹੈਗੀ 230 ਰੁਪਏ ਤੋਂ ਸ਼ੁਰੂ ਹੋ ਕੇ ਮੇਰੇ ਕੋਲ 5000 ਰੁਪਏ ਤੱਕ ਦਾ ਪੀਸ ਹੈਗਾ।
ਕੀ ਬਾਤ ਹੈ ਜੀ।
ਠੀਕ ਹੈ ਜੀ। 230 ਰੁਪਏ ਵਾਲੀ ਜਿਵੇਂ ਲੋਹੇ ਦੀ ਹੋਊਗੀ ਜਾਂ ਸਟੀਲ ਦੀ ਹੋਊਗੀ, ਜਿਹੜੀ ਵੀ 4800 ਜਾਂ 4900 ਦੀ ਐਲੂਮੀਨੀਅਮ ਢਲਾਈ ਦੀ ਹੋਊਗੀ।
ਠੀਕ ਹੈ ਜੀ।
ਜੇ ਆਪਾਂ ਕਹੀਏ ਵੀ 15 ਸਾਲ ਹੰਢਾਉਣ ਤੋਂ ਬਾਅਦ ਜੇ ਉਸ ਨੂੰ ਉਤਾਰ ਕੇ ਵੀ ਸਿੱਟਣਾ ਤਾਂ ਵੀ ਉਹ 300 ਤੋਂ 400 ਰੁਪਏ ਦੇ ਕੇ ਜਾਏਗੀ।
ਕੀ ਬਾਤ ਹੈ ਜੀ, ਮਤਲਬ ਉਹਦਾ ਸਿੱਧਾ ਐਲੂਮੀਨੀਅਮ ਦੇਖ
ਹਾਂਜੀ, ਐਲੂਮੀਨੀਅਮ ਦੇਗ ਦੀ। ਹਾਂਜੀ, ਵੱਡੇ ਤੋਂ ਵੱਡਾ ਸਾਈਜ਼ ਜਿਵੇਂ ਮੈਂ ਤੁਹਾਨੂੰ ਦਿਖਾਉਣਾ, ਆ ਜਾਓ ਸਰ।
ਜੀ ਬਾਈ।
ਹੁਣ ਜਿਵੇਂ ਇਸ ਤਰ੍ਹਾਂ ਦੀ ਹੈ ਜੀ, ਅੱਜ ਕੱਲ੍ਹ ਕਿਲੇ ਦੇ ਗੇਟ ਬਣ ਰਹੇ ਆ ਜੀ, ਹਵੇਲੀਆਂ, ਕਲਾਸੀਕਲ ਹਵੇਲੀ ਜਿਹੜੀ ਬਣ ਰਹੀ ਹੈ ਉਸਦੇ ਗੇਟ ਨੂੰ ਅਗਰ ਤੁਸੀਂ ਮਤਲਬ ਉਹ ਕਰਨਾ ਹੈਗਾ, ਹਾਈਲਾਈਟ ਕਰਨਾ ਹੈ, ਐਂਟੀਕ ਦੇ ਵਿੱਚ ਸਾਡਾ ਸਭ ਤੋਂ ਬੈਸਟ ਮਾਡਲ ਹੈ, ਐਲੂਮੀਨੀਅਮ ਡਾਈਕਾਸਟ ਹੈ।
ਬਿਲਕੁਲ, ਹਵੇਲੀਆਂ ਬਾਈ ਮੈਂ ਕਲਾਸੀਕਲ ਦਿਖਾਉਣੇ ਆ ਜਿਵੇਂ ਜੀ।
ਤੁਸੀਂ 10 ਸਾਲ ਦਾ ਰੰਗ ਹੀ ਨਾ ਕਰਾਉਣਾ ਜੀ, ਐਵੇਂ ਦਾ ਐਵੇਂ ਹੀ ਰਹੂਗਾ।
ਠੀਕ ਹੈ ਜੀ, ਉਹ ਉਵੇਂ ਹੀ ਰਹੂਗਾ
ਇਹ ਨਹੀਂ ਜਰ ਲੱਗ ਗਈ ਜੀ, ਐਸਾ ਹੋ ਗਿਆ ਵੈਸਾ ਹੋ ਗਿਆ। ਪੇਚਾਂ ਨਾਲ ਡਾਇਰੈਕਟ ਪਿੱਲਰ ਮਾਊਂਟ ਹੋਏਗੀ। ਤੁਸੀਂ ਦੇਖਦੇ ਹੋਵੋਗੇ ਅਕਸਰ 10 ਕੋਠੀਆਂ ਚੋਂ 8 ਕੋਠੀਆਂ ਦੀ ਗੇਟ ਲਾਈਟਾਂ ਟੇਢੀਆਂ ਹੋਈਆਂ ਹੁੰਦੀਆਂ।
ਜੀ,
ਉਹਨਾਂ ਦਾ ਕਾਰਨ ਇਹ ਹੈ ਕਿ ਉਹ ਪਾਈਪ 'ਤੇ ਲੱਗਦੀਆਂ। ਇਹ ਡਾਇਰੈਕਟ ਪਿੱਲਰ ਮਾਊਂਟ ਹੋਏਗੀ, ਫਿੱਟ ਹੋਊਗਾ।
ਨਾਲ ਹੀ ਪਿੱਲਰ ਫਿੱਟ ਹੋਊਗਾ ਪ੍ਰੋਪਰ ਜੀ। ਕੀ ਬਾਤ
ਇਹ ਨਹੀਂ ਵੀ ਟੇਢੀ ਹੋ ਗਈ ਮੇਢੀ ਹੋ ਗਈ, ਨਾ, ਐਵੇਂ ਦੀ ਐਵੇਂ ਹੀ ਰਹੇਗੀ।
ਜੀ। ਆਹ ਪੀਸ ਵੀ ਬਾਈ ਬਹੁਤ ਪਿਆਰਾ ਲੱਗ ਰਿਹਾ ਹੈਗਾ ਇਹ।
ਸਰ ਐਲੂਮੀਨੀਅਮ ਡਾਈਕਾਸਟ ਹੈ, ਇਹ ਐਲੂਮੀਨੀਅਮ ਦੇਗ ਦੀ ਹੈ, ਅਨਬ੍ਰੇਕੇਬਲ ਸ਼ੀਟ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਬਾਲ, ਫੁੱਟਬਾਲ ਕੁਛ ਮਰਜ਼ੀ ਖੇਡੀ ਜਾਣ ਬੱਚੇ ਗਲੀ ਦੇ।
ਇਹਦਾ ਪਿਆਰਾ ਜਿਹਾ ਲਾਈਟ ਜਿਹਾ ਕਲਰ ਹੀ ਆਉਣਾ ਇਹ ਚੋਂ ਬਾਈ, ਗਰੇ।
ਗ੍ਰੇ ਇਹੀ ਕਲਰ ਆਏਗਾ ਇਸ ਦੇ ਵਿੱਚ। ਲਾਈਟ ਤੁਸੀਂ ਯੈਲੋ ਵੀ ਲਗਾ ਸਕਦੇ ਹੋ, ਵਾਈਟ ਵੀ ਲਗਾ ਸਕਦੇ ਹੋ।
ਠੀਕ ਹੈ ਬਾਈ ਜੀ।
ਹਾਂਜੀ, ਇਸ ਤੋਂ ਅੱਗੇ ਆ ਜਾਓ, ਮੈਂ ਤੁਹਾਨੂੰ ਇੱਕ ਜਿਹੜਾ ਸਾਡਾ ਸਭ ਤੋਂ ਟ੍ਰੈਂਡਿੰਗ ਦੇ ਵਿੱਚ ਹੈਗਾ ਗੇਟ ਲਾਈਟ ਦਾ ਪੀਸ, ਆਹ ਵਾਲਾ ਜੀ।
ਤੇ ਜੀ ਬਾਈ,
ਇਹ ਦੋਨੋਂ ਮਾਡਲ,
ਹਾਂਜੀ,
ਇਹ ਐਲੂਮੀਨੀਅਮ ਢਲਾਈ ਦਾ ਜੀ।
ਠੀਕ ਹੈ ਜੀ।
ਜਿਵੇਂ ਵੱਡੀ ਕੋਠੀਆਂ ਬਣ ਰਹੀਆਂ ਜੀ, ਵੀ ਹਾਂਜੀ 4 ਪੀਸ ਲਗਾਉਣੇ ਆ, ਜਿਵੇਂ ਕਹਿੰਦੇ ਆ ਜੱਟਾਂ ਨੇ ਹਵੇਲੀ ਪਾਈ ਹੈ ਜੀ, ਉਸ ਨੂੰ ਉਸਦੇ ਗੇਟ ਚਾਰ ਚੰਨ ਲਾਣੇ ਤਾਂ ਇਹੀ ਪੀਸ ਹੈ ਜੀ, ਇਹ ਦੋਨੋਂ ਪੀਸ ਹੈ।
ਚਾਰ ਚੰਨ ਲਾਉਣੇ ਆ ਤਾਂ ਮਤਲਬ ਇਹਨਾਂ ਨਾਲ ਗੱਲ ਬਣੂਗੀ। ਕਿਆ ਬਾਤ। ਠੀਕ ਹੈ ਜੀ।
ਹਾਂਜੀ,
ਬਈ ਟੇਬਲ ਲੈਂਪਸ ਵੀ ਆਪਣੇ ਕੋਲ ਸਾਰੇ ਤਰ੍ਹਾਂ ਦੇ ਮਿਲ ਜਾਣਗੇ।
ਹਰ ਇੱਕ ਮਤਲਬ ਹਰ ਇੱਕ ਤਰ੍ਹਾਂ ਦੇ ਹੈਗੇ, ਸਸਤੇ ਤੋਂ ਸਸਤਾ, ਮਹਿੰਗੇ ਤੋਂ ਮਹਿੰਗਾ। ਬੋਨ ਚਾਈਨਾ ਦੇ ਵਿੱਚ ਕਹਿ ਲਓ, ਮੈਟਲ ਦੇ ਵਿੱਚ ਕਹਿ ਲਓ, ਕ੍ਰਿਸਟਲ ਦੇ ਵਿੱਚ ਕਹਿ ਲਓ।
ਠੀਕ ਹੈ ਜੀ। ਫਿਲਿਪਸ ਦੇ ਵੀ ਪਏ ਨੇ, ਮਤਲਬ ਬ੍ਰਾਂਡ ਦੇ ਹੀ ਮਿਲ ਜਾਣਗੇ।
ਫਿਲਿਪਸ ਦਾ ਇਹ ਸਟੱਡੀ ਟੇਬਲ ਲੈਂਪ ਹੈਗਾ। ਕਸਟਮਰ ਡਿਮਾਂਡ ਕਰਦੇ ਆ ਕਿ ਸਾਨੂੰ ਫਿਲਿਪਸ ਦਾ ਪ੍ਰੋਡਕਟ ਚਾਹੀਦਾ।
ਠੀਕ ਹੈ ਜੀ।
ਹੁਣ ਇਹ LED ਦੇ ਵਿੱਚ ਹੈਗਾ ਫਿਲਿਪਸ ਦਾ ਪ੍ਰੋਡਕਟ।
ਜੀ,
ਅੱਖਾਂ 'ਤੇ 24 ਘੰਟੇ 'ਚ ਜੇ ਬੱਚਾ 20 ਘੰਟੇ ਵੀ ਯੂਜ਼ ਕਰਦਾ, ਸਟ੍ਰੇਨ ਫਰੀ ਹੈ ਬਿਲਕੁਲ, ਇਹ ਨਹੀਂ ਜ਼ੀਰੋ ਇਫੈਕਟ।
ਜ਼ੀਰੋ ਮਤਲਬ ਇਫੈਕਟਿਵਿਟੀ ਹੈ
ਬੱਚਾ ਕਹੇ ਜੀ ਮੈਂ 20 ਘੰਟੇ ਪੜ੍ਹਿਆ ਜੀ ਇਹ ਟੇਬਲ ਲੈਂਪ ਨਾਲ, ਇਹ ਨਹੀਂ ਹੈਗਾ ਕਿ ਉਸਦੇ ਕੋਈ ਚਸ਼ਮਾ ਲੱਗ ਗਿਆ, ਕੁਛ ਲੱਗ ਗਿਆ। ਫਿਲਿਪਸ ਕਹਿੰਦੀ ਹੈ ਇਹ ਪ੍ਰੋਡਕਟ ਗੱਲ ਵੀ ਸਾਡਾ ਟੇਬਲ ਲੈਂਪ ਜਿਹੜਾ ਸਟੂਡੈਂਟ ਯੂਜ਼ ਕਰਦਾ ਵੀ ਬਿਲਕੁਲ ਸਟ੍ਰੇਨ ਫਰੀ ਲਾਈਟ ਹੈਗੀ ਇਸ ਪ੍ਰੋਡਕਟ ਦੀ।
ਜੀ। ਜੀ ਠੀਕ ਹੈ ਬਾਈ।
ਹਾਂਜੀ,
ਆਹ ਬਈ ਪੱਤੀਆਂ ਵਾਲਾ ਵੀ ਬਹੁਤ ਸੋਹਣਾ jhoomer ਆ ਹਨਾ।
ਇਹ ਸਰ ਡਿਊਪਲੈਕਸ ਤੇ ਲੱਗਣ ਲਈ ਹੈ। ਡਿਊਪਲੈਕਸ ਤੇ ਵੀ ਲਗਾ ਸਕਦੇ ਹੋ ਇਸ ਨੂੰ, ਤੁਸੀਂ ਸਿੰਗਲ ਹਾਈਟ ਤੇ ਵੀ ਲਗਾ ਸਕਦੇ ਹੋ। ਹਾਈਟ ਐਡਜਸਟੇਬਲ ਹੈ ਇਹ, ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਇਸ ਨੂੰ ਡਬਲ ਹਾਈਟ ਤੇ ਲਗਾਉਣਾ।
ਠੀਕ ਹੈ ਜੀ।
ਇਸ ਨੂੰ ਤੁਸੀਂ ਹਾਈਟ ਐਡਜਸਟ ਕਰਕੇ ਡਾਊਨ ਵੀ ਕਰ ਸਕਦੇ ਹੋ, ਉੱਪਰ ਵੀ ਕਰ ਸਕਦੇ ਹੋ।
ਡਾਊਨ ਵੀ ਕਰ ਸਕਦੇ ਆ ਤੇ ਉੱਪਰ ਵੀ ਕਰ ਸਕਦੇ। ਠੀਕ ਹੈ ਜੀ।
ਹਾਂਜੀ,
ਤੇ ਬਈ ਜਿਹੜਾ ਸ਼ੁਰੂ ਤੇ ਆਪਾਂ ਗੱਲ ਕਰੀ ਸੀ, ਇਹਦੇ ਵੀ ਤਿੰਨ ਡਿਜ਼ਾਈਨ ਲੱਗੇ, ਉਹੀ ਸੇਮ ਹੀ ਹੈ ਜੀ, ਅਲੱਗ-ਅਲੱਗ ਹੀ ਆਉਂਦੇ ਚ?
ਅਲੱਗ-ਅਲੱਗ ਮਾਡਲ ਹੈ ਸਰ।
ਠੀਕ ਹੈ ਜੀ,
ਇਹ ਤੁਸੀਂ ਮੇਰੇ ਕੋਲ 15,000 ਤੋਂ ਸ਼ੁਰੂ ਹੈਗੀ ਔਰ 24,000 ਤੱਕ ਹੈਗਾ ਇਹੀ ਪ੍ਰੋਡਕਟ।
ਠੀਕ ਹੈ। ਇਹਦੀ ਮਤਲਬ 10-12 ਡਿਜ਼ਾਈਨ ਅਲੱਗ-ਅਲੱਗ ਮਿਲਣਗੇ।
ਡਿਜ਼ਾਈਨ ਪੰਜ ਹੈਗੇ ਸਰ। ਕੀ ਕਹਿੰਦੇ ਆ, ਇੱਕ 16 ਲਾਈਟ ਦੀ ਹੈਗੀ, 28 ਲਾਈਟ ਦਾ ਹੈਗਾ, ਉਸ ਤੋਂ ਅੱਗੇ 50 ਲਾਈਟ ਦੀ ਹੈਗੀ।
ਠੀਕ ਹੈ, ਠੀਕ ਹੈ,
ਠੀਕ ਹੈ ਜੀ।
ਠੀਕ ਹੈ ਜੀ।
ਇਹ ਪ੍ਰੋਡਕਟ ਸਪੋਜ਼ ਹੈਗਾ 20,500 ਦਾ, ਜਿੰਨੀ ਮਰਜ਼ੀ ਕੁਆਂਟੀਟੀ ਲਓ, ਪੂਰੇ ਮਤਲਬ ਰੇਟ ਦੀ ਤਸੱਲੀ, ਪ੍ਰੋਡਕਟ ਦੀ।
ਜੀ ਬਾਈ, ਕੀ ਬਾਤ ਹੈ ਜੀ। ਰੇਟ ਤੇ ਕੁਆਂਟੀਟੀ ਦੀ ਮਤਲਬ ਟੈਨਸ਼ਨ ਹੀ ਨਹੀਂ ਕੋਈ।
ਨਾ ਜੀ ਨਾ।
ਜੀ ਬਾਈ, ਤੇ ਇਹ
ਕੁਆਲਿਟੀ ਸਭ ਤੋਂ ਸਰ, ਇਹ ਨਹੀਂ ਹੈਗਾ ਕਿ ਰੇਟ, ਸਭ ਤੋਂ ਪਹਿਲੀ ਗੱਲ ਆਉਂਦੀ ਹੈ ਕਿ ਕੁਆਲਿਟੀ, ਤੁਸੀਂ ਕੀ ਕੁਆਲਿਟੀ ਪ੍ਰੋਵਾਈਡ ਕਰ ਰਹੇ ਹੋ ਕਸਟਮਰ ਨੂੰ, ਕੁਆਲਿਟੀ ਤੇ ਆਂਦਾ ਹੈਗਾ।
ਕੁਆਲਿਟੀ। ਬਿਲਕੁਲ ਜੀ, ਬਿਲਕੁਲ
ਹੁਣ ਇਹ ਕੀ ਕਹਿੰਦੇ ਆ, 1 ਫੁੱਟ ਦਾ ਡੰਡਾ ਹੈਗਾ ਪੂਰਾ, ਕ੍ਰਿਸਟਲ ਜਿਹੜਾ ਨੀਚੇ ਇਹ ਹੈਂਗ ਹੋ ਰਿਹਾ ਹੈਗਾ, 1 ਫੁੱਟ ਦਾ ਹੈ।
ਜੀ। ਹੈਂਗ ਹੋ ਰਿਹਾ ਜੀ,
ਠੀਕ ਹੈ ਜੀ। ਮਾਰਕੀਟ 'ਚ ਕੋਈ ਘੱਟ ਦੇ ਰਿਹਾ, ਕੋਈ ਉਸ ਤੋਂ ਵੀ ਘੱਟ ਦੇ ਰਿਹਾ, ਉਹ ਕਸਟਮਰ ਨੂੰ ਇੱਕ ਨਾ ਸਮਝਾਉਣ ਦਾ ਉਹ ਹੈਗਾ,
ਗੁੰਮਰਾਹ ਕਰ ਰਿਹਾ ਵੀ ਘੱਟ ਦੇ ਕੇ ਰੇਟ ਸਸਤਾ ਲਾ ਲਿਆ ਜਾਂ ਵੱਧ ਲਾ ਲਿਆ, ਮਤਲਬ ਉਹਦੇ ਹਿਸਾਬ ਨਾਲ ਆਪਾਂ ਕੰਪੈਰੀਜ਼ਨ ਨਹੀਂ।
ਵੱਧ ਲੈ ਰਿਹਾ। ਹਾਂ ਬਿਲਕੁਲ। ਸਾਡੇ ਉਰੇ ਉਹ ਨਹੀਂ ਹੈਗਾ ਕਿ ਰੇਟ ਘਟਾ ਕੇ ਜੀ ਕੁਆਲਿਟੀ ਘਟਾ ਦਿਓ। ਅਸੀਂ ਰੇਟ ਵੀ ਜੈਨੂਅਨ ਲੈਂਦੇ ਹਾਂ, ਮੋਰ ਓਵਰ ਕੁਆਲਿਟੀ ਕਸਟਮਰ ਦੇ ਹਿੱਸੇ ਦਿੰਦੇ ਹਾਂ ਜੀ।
ਠੀਕ ਹੈ ਬਾਈ ਜੀ। ਬਾਈ ਹੁਣ ਫਿਰ ਵੱਡੇ jhoomer ਦਿਖਾ ਦਈਏ ਜਿਹੜਾ ਹਵੇਲੀ ਨੂੰ ਰੰਗ ਰੂਪ ਬਦਲ ਦੇਣਗੇ ਜੀ।
ਆਓ ਜੀ ਆਓ।
ਆਹ ਵਾਲੀਆਂ ਬਾਈ ਇਹ ਵੀ ਦੱਸ ਦਈਏ ਥੋੜਾ ਜਿਹਾ
ਸਰ, ਇਹ ਜਿਹੜੀ ਤੁਸੀਂ ਅੱਜ ਕੱਲ੍ਹ ਐਲੀਵੇਸ਼ਨ ਵਾਲਸ ਦੇਖ ਰਹੇ ਹੋ, ਘਰ ਦੀ ਕੋਠੀ ਦੀ ਬਾਹਰ ਐਲੀਵੇਸ਼ਨ ਵਾਲਸ ਬਣਦੀਆਂ, ਇਹ ਉਹਨਾਂ ਨੂੰ ਹਾਈਲਾਈਟ ਕਰਨ ਲਈ ਹੈ ਸਾਰੇ ਪ੍ਰੋਡਕਟ।
ਜੀ। ਇਹਨਾਂ 'ਚ ਬਈ ਸੋਲਰ ਵਾਲੀਆਂ ਵੀ ਹੈਗੀਆਂ ਨੇ ਜੇ ਕੋਈ ਲੈਣੀ ਹੋ?
ਨਹੀਂ, ਸੋਲਰ ਵਾਲੀਆਂ ਨਹੀਂ ਆਉਂਦੀਆਂ, ਆਉਂਦੀਆਂ ਸਾਰੀਆਂ ਇਲੈਕਟ੍ਰਿਸਿਟੀ ਵਾਲੀਆਂ ਹੀ ਹੈ।
ਇਲੈਕਟ੍ਰੀਸਿਟੀ। ਠੀਕ ਹੈ ਜੀ,
ਜਿਵੇਂ ਹੁਣ ਇਹ ਸਭ ਤੋਂ ਲੇਟੈਸਟ ਪ੍ਰੋਡਕਟ ਹੈ, ਉੱਪਰ ਨੀਚੇ ਵੀ ਲਾਈਟ ਹੈ, ਫਰੰਟ ਤੇ ਵੀ ਲਾਈਟ ਹੈ।
ਠੀਕ ਹੈ ਜੀ। ਜੀ
ਸਭ ਤੋਂ ਛੋਟਾ ਪ੍ਰੋਡਕਟ ਜਾਂ ਸਭ ਤੋਂ ਵੱਡਾ ਪ੍ਰੋਡਕਟ ਕਿ ਕੋਠੀ ਦਾ ਜੀ, ਮਹਿਲ ਦਾ ਵੱਡਾ ਗੇਟ ਹੈ ਜੀ।
ਠੀਕ ਹੈ ਜੀ।
ਇਹ 30 ਵਾਟ ਦਾ ਪ੍ਰੋਡਕਟ ਹੈ, 15 ਉੱਪਰ 15 ਨੀਚੇ, ਵੀ ਜਿਹੜਾ ਤੁਹਾਡਾ ਪਿੱਲਰ ਫਰੰਟ ਦਾ ਹੈਗਾ ਉਸ ਨੂੰ ਤਾਂ ਐਨ ਚਮਕਣ ਲਾ ਦੂਗਾ ਜੀ।
ਜੀ, ਸਾਰਿਆਂ ਨੂੰ ਚੌਂਕਣ ਲਾ ਦੂਗਾ। ਕੀ ਬਾਤ ਹੈ ਜੀ। ਲਓ ਵੀ ਦੋਸਤੋ, ਛੋਟੇ jhoomer ਸਾਰੀਆਂ ਲਾਈਟਾਂ ਤੁਹਾਨੂੰ ਦਿਖਾ ਦੀਆਂ, ਹੁਣ ਆਪਾਂ jhoomer ਦੇ ਖਜ਼ਾਨੇ 'ਚ ਲਿਆਏ। ਬਾਈ ਇੱਥੇ ਉੱਪਰ ਕੱਲਾ ਵੱਡੇ jhoomer ਹੀ ਲੱਗੇ ਹੋਏ ਸਾਰੇ।
ਸਰ, ਸਾਰੇ ਡਿਊਪਲੈਕਸ ਦੇ ਜਿੰਨੇ ਵੱਡੇ ਸ਼ੈਂਡਲੀਅਰ ਹੈ, ਉੱਪਰ ਹੀ ਡਿਸਪਲੇ ਕਰ ਰੱਖਿਆ। ਇਹਨੂੰ ਸ਼ੀਸ਼ ਮਹਿਲ ਬਣਾ ਰੱਖਿਆ ਸੀ, ਜਿੰਨਾ ਨਿਰਾ ਕੰਚ ਹੈ ਉਹ ਸਾਰਾ ਉੱਪਰ ਲਗਾ ਰੱਖਿਆ ਜੀ।
ਕੀ ਬਾਤ ਹੈ ਜੀ, ਕੀ ਬਾਤ ਹੈ ਜੀ।
ਹਾਂਜੀ
ਤੇ ਸਭ ਤੋਂ ਵੱਡੀ ਗੱਲ ਆ ਬਾਈ ਹੋਰਾਂ ਨੇ ਸ਼ੋਰੂਮ ਦੇ ਵਿੱਚ ਸਪੇਸ ਬਹੁਤ ਰੱਖੀ ਆ, ਚਾਹੇ ਤੁਸੀਂ ਕਿੱਧਰ ਮਰਜ਼ੀ ਦੀ ਦੇਖੀ ਚੱਲੋ, ਕਿਹੜੀ ਚੀਜ਼ ਦੇਖਣੀ ਹੈ ਕੋਲੋਂ ਆਨੰਦ ਲੈ ਸਕਦੇ ਹੋ। ਤੇ ਹੀਰੇ ਮੋਤੀਆਂ ਵਾਂਗੂ ਜੜੇ ਪਏ ਨੇ, ਤੇ ਗਲਾਸ ਲਾਈਟਿੰਗ ਦੀ ਜਿਹੜੀ ਕੁਆਲਿਟੀ ਆ ਉਹ ਬਾਕੀ ਤੁਹਾਨੂੰ ਵੀ ਕੈਮਰੇ ਦੇ ਵਿੱਚ ਨਜ਼ਰ ਆ ਰਹੀ ਹੋ। ਬਾਈ ਹੁਣ ਸ਼ੁਰੂ ਕਰੀਏ, ਪਹਿਲਾਂ ਆਹ ਸਾਈਡ ਵਾਲੇ ਤੋਂ ਕਰ ਲਈਏ। ਬਾਈ ਇਹ ਬਹੁਤ ਸੋਹਣਾ ਲੱਗਿਆ ਮੈਨੂੰ ਕਨਸੈਪਟ
ਸਰ, ਇਹ ਉਹੀ ਪ੍ਰੋਡਕਟ ਹੈ ਜਿਹੜਾ ਮੈਂ ਤੁਹਾਨੂੰ ਕਹਿੰਦਾ ਕਿ ਮਾਰਕੀਟ 'ਚ ਕੋਈ ਗੁੰਮਰਾਹ ਕਰ ਰਹੇ ਹੈ ਜਿਵੇਂ ਹੈਗਾ, ਇਹ ਉਹ ਪ੍ਰੋਡਕਟ ਹੈ।
ਜੀ।
ਕਸਟਮਰ ਕਹਿੰਦਾ ਜੀ ਕਿ ਮਾਰਕੀਟ 'ਚ ਸਾਨੂੰ ਇੰਨੇ ਦਾ ਮਿਲ ਰਿਹਾ, ਇਹ ਸਪੋਜ਼ ਮੇਰੇ ਕੋਲ 21,000 ਰੁਪਏ ਦਾ ਹੈ।
ਜੀ
ਤੁਸੀਂ ਦੇਖ ਲਿਆ ਜੀ। ਹੁਣ ਇਸੀ ਦਾ ਇੱਕ ਹੋਰ ਮਾਡਲ
ਠੀਕ ਆ ਬਾਈ ਜੀ,
ਇਹ ਦੇਖੋ,
ਕੀ ਬਾਤ ਹੈ ਜੀ। ਇਹ ਪਿਓਰ ਬੁਰਜ ਖਲੀਫਾ ਹੀ ਬਣਿਆ ਆ ਗਿਆ
ਸ਼ਕਲ ਸੇਮ ਹੈ ਪਰ ਜੋ ਡਿਫਰੈਂਸ ਹੈਗਾ ਹਾਈਟ ਦਾ, ਮਟੀਰੀਅਲ ਦਾ, ਉਹ ਜੋ ਮਾਰਕੀਟ 'ਚ ਵਿਕ ਰਿਹਾ ਉਹ ਹੈ।
ਜੀ। ਹਾਈਟ ਦਾ ਕਿੰਨਾ ਫਰਕ ਹੈ ਨਾ। ਠੀਕ ਹੈ ਜੀ।
ਉਸ ਨੂੰ ਅਸੀਂ ਜਾਣ ਕੇ ਇਸੀ ਕਰਕੇ ਟੰਗਿਆ ਹੋਇਆ ਹੈਗਾ ਕਿ ਇੱਕ ਵਾਰ ਜਨਤਾ ਨੂੰ ਡਿਫਰੈਂਸ ਪਤਾ ਲੱਗੇ।
ਬਾਕੀ ਜੇ ਕੋਈ ਆ ਕੇ ਕਹਿੰਦਾ ਯਾਰ ਵੀ ਆਹ ਰੇਟ ਸਾਨੂੰ ਉੱਥੋਂ ਆਹ ਚੀਜ਼ ਮਿਲੀ ਸੀ, ਤਾਂ ਉਹਨੂੰ ਦੱਸਣ ਜੋਗਰੇ ਹੋਈਏ।
ਅਸੀਂ ਆਫਰ ਕਰਦੇ ਹਾਂ ਕਿ ਸਰ ਤੁਹਾਨੂੰ ਮਾਰਕੀਟ ਸਸਤਾ ਮਿਲ ਰਿਹਾ, ਉਹ ਇਹ ਵਾਲਾ ਪ੍ਰੋਡਕਟ ਹੈ, ਤੁਸੀਂ ਸਾਡੇ ਤੋਂ 21,000 ਦਾ ਲੈ ਜਾਓ ਫਲੈਟ ਰੇਟ।
ਠੀਕ ਹੈ ਜੀ।
ਠੀਕ ਹੈ ਜੀ। ਫਿਰ ਕਸਟਮਰ ਨੂੰ ਦਿਖਾਉਂਦੇ ਹਾਂ ਜੀ ਜੋ ਸਾਡੇ ਕੋਲ ਹੈ ਐਕਸਕਲੂਸਿਵ, ਉਹ 36,000 ਦਾ ਸਰ।
ਉਹ ਬਾਈ ਕਿੰਨੇ ਦਾ ਗਾ? ਉਹ 36,000 ਦਾ।
ਤੁਸੀਂ ਰੇਟ ਦਾ ਡਿਫਰੈਂਸ ਦੇਖੋ ਵੀ 15,000 ਦਾ ਡਿਫਰੈਂਸ ਹੈਗਾ, ਪਰ ਕਸਟਮਰ ਜੋ ਦੂਸਰੇ ਦੁਕਾਨਦਾਰ ਹੈਗੇ, ਇਹ ਨਹੀਂ ਕਹਿੰਦਾ, ਚਲੋ ਉਹ ਵੀ ਮੇਰੇ ਭਾਈ ਹੋਈ ਹੈਗੇ, ਟਰੇਡ ਦੇ ਭਾਈ ਆ, ਪਰ ਇੱਕ ਚੀਜ਼ ਦੱਸ ਕੇ ਦੇਣਾ ਸਾਡਾ ਫਰਜ਼ ਹੈ।
ਪਰ ਬਿਲਕੁਲ ਵੀ ਆਪਾਂ ਸਹੀ ਚੀਜ਼ ਦਈਏ ਕਸਟਮਰ ਨੂੰ ਜੀ।
ਸਾਫ਼ ਦੁਕਾਨਦਾਰੀ ਦਾ ਫਾਇਦਾ ਹੀ ਰਹਿੰਦਾ ਜੀ।
ਬਾਈ ਹੁਣ ਆਪਾਂ ਇੱਧਰੋਂ ਸ਼ੁਰੂ ਕਰ ਲਈਏ। ਇਹ ਵਾਲਾ ਝੂਮਰ ਆ ਗਿਆ ਜਿਹੜਾ, ਇਹ ਬਾਈ ਕਿਹੜੇ ਸਟਾਈਲ ਦਾ ਆ ਗਿਆ ਤੇ ਰੇਟ ਇਹਨਾਂ ਦਾ ਤਾਂ ਆਪਾਂ ਦੱਸ ਹੀ ਦੇਵਾਂਗੇ 10 12 ਝੂਮਰ ਜੀ।
ਹਾਂਜੀ, ਇਹ ਸਰ ਇਹ ਮਾਡਰਨ ਕਨਸੈਪਟ ਹੈਗਾ ਜੀ। ਜਿਵੇਂ ਅੱਜ ਕੱਲ੍ਹ ਮਾਡਰਨ ਕੋਠੀਆਂ ਬਣਦੀਆਂ ਹੈਗਾ ਵੱਡੇ ਡਿਊਪਲੈਕਸ ਦੇ ਵਿੱਚ, ਉਹ ਇਹ ਸ਼ੈਂਡਲੀਅਰ ਕਸਟਮਰ ਲਗਾਉਂਦਾ ਹੈ। ਇਹ ਟਰਾਈ ਕਲਰ ਹੈ, ਤੁਸੀਂ ਦੇਖੋ ਕਿਵੇਂ ਲੱਗ ਰਿਹਾ ਹੈਗਾ ਤੁਹਾਨੂੰ।
ਬਿਲਕੁਲ ਜੀ,
ਠੀਕ ਹੈ ਜੀ, ਮਾਡਰਨ ਕਨਸੈਪਟ ਦੇ ਵਿੱਚ ਬਿਲਕੁਲ ਲੇਟੈਸਟ ਮਾਡਲ ਹੈ ਇਹ। ਇਹ ਤਕਰੀਬਨ 65,000 ਦਾ ਕਾਸਟ ਕਰਦਾ ਹੈਗਾ।
65,000 ਦਾ ਬਾਈ।
ਹਾਂਜੀ ਜੀ।
ਠੀਕ ਆ ਬਾਈ। ਇਸ ਤੋਂ ਅੱਗੇ ਬਾਈ, ਇਸ ਤੋਂ ਅਗਲਾ ਆ ਗਿਆ ਜਿਹੜਾ ਵੱਡਾ ਆ ਗਿਆ, ਇਹਦੇ ਬਾਰੇ ਦੱਸ ਦਈਏ ਜੀ।
ਇਹ ਵਾਲਾ ਸਰ 85,000 ਦਾ ਮਾਡਲ ਹੈ, ਹਾਲੀ ਇਨਕੰਪਲੀਟ ਹੈ, ਰਾਤ ਹੀ ਫਿੱਟ ਹੋਇਆ ਹੈਗਾ, ਇਸ ਨੂੰ ਕੰਪਲੀਟ ਕਰਾਂਗੇ।
ਠੀਕ ਹੈ ਜੀ।
85,000 ਦਾ ਮਾਡਲ ਹੈਗਾ ਜੀ।
ਜੀ ਬਾਈ, ਇਸ ਤੋਂ ਅਗਲਾ ਉਸ ਤੋਂ ਵੀ ਕਿਤੇ ਜ਼ਿਆਦਾ ਸੋਹਣਾ ਹੈ, ਕਿਉਂਕਿ ਦੋਸਤੋ ਇਹਨੂੰ ਨਾ ਥੱਲੇ ਬਹਿ ਕੇ ਕੋਸ਼ਿਸ਼ ਕਰਾਂਗੇ ਸ਼ਾਟ ਲੈਣ ਦੀ, ਪਰ ਜਦੋਂ ਇਹ ਲੱਗਿਆ ਹੁਣ ਹਵੇਲੀ 'ਚ ਤੇ ਗਰਾਊਂਡ ਤੋਂ ਪਤਾ ਲੱਗਣਾ ਕਿੰਨਾ ਸੋਹਣਾ ਲੱਗਦਾ ਹੈਗਾ। ਤੇ
ਕੋਠੀ ਜਿਹੜਾ ਤੁਹਾਡਾ ਕੋਠੀ ਦਾ ਕੀ ਕਹਿੰਦੇ ਡਿਊਪਲੈਕਸ ਹੈਗਾ, ਉਸ ਨੂੰ ਚਾਰ ਚੰਨ ਲਗਾ ਦੂਗਾ ਜੀ।
ਚਾਰ ਚੰਨ ਲਗਾ ਦੋ।
ਇਸ ਨੂੰ ਤੁਸੀਂ ਵਾਈਟ ਵੀ ਚਲਾ ਸਕਦੇ ਹੋ, ਯੈਲੋ ਵੀ ਚਲਾ ਸਕਦੇ ਹੋ, ਨਿਊਟਰਲ ਵਾਈਟ ਵੀ ਚਲਾ ਸਕਦੇ ਹੋ।
ਠੀਕ ਹੈ ਬਈ, ਇਹਦਾ ਕੀ ਰੇਟ ਹੈ ਜੀ?
ਇਹ ਸਰ ਹੈਗਾ ਜੀ 67,000 ਦਾ।
67,000।
ਹਾਂਜੀ,
ਜੇ ਬਈ ਮਾਰਕੀਟ 'ਚ ਗੱਲ ਕਰੀਏ ਕੀ ਰੇਟ ਪੈਂਦਾ ਇਹ ਫਿਰ?
ਮਾਰਕੀਟ 'ਚ 75,000, 76,000, 78,000 ਇਹ ਰੇਟ ਹੈਗਾ ਜੀ।
ਠੀਕ ਹੈ ਜੀ, ਤੁਸੀਂ ਤਾਂ ਮਤਲਬ ਮਿਨੀਮਮ ਮਾਰਜਨ ਤੇ ਤੁਹਾਡੇ ਕੋਲ ਚੀਜ਼ ਮਿਲੂਗੀ
ਜੀ ਸਰ, ਅਸੀਂ ਸੇਲ ਟਾਰਗੇਟ ਕਰਦੇ ਹੈਗੇ ਕਿ ਇੰਨੇ ਨੰਬਰਾਂ ਦੀ ਸੇਲ ਹੋਣੀ ਹੋਣੀ ਚਾਹੀਦੀ ਹੈ।
ਜੀ।
ਮੋਰ ਓਵਰ ਸਾਡਾ ਪੁਰਾਣਾ ਕੰਮ ਹੈਗਾ ਜੀ, ਇਹ ਨਹੀਂ ਹੈਗਾ ਕਿ ਜੋ ਮਨ ਘੜੰਤ ਰੇਟ ਆਏ ਉਹ ਲਗਾਓ, ਨਹੀਂ, ਐਸਾ ਸਾਨੂੰ ਜ਼ਰੂਰਤ ਹੀ ਨਹੀਂ ਹੈਗੀ।
ਜੀ ਬਾਈ, ਇਸ ਤੋਂ ਅੱਗੇ ਬਾਈ ਪਹਿਲਾਂ ਇੱਧਰਲਾ ਦਿਖਾ ਦਈਏ। ਆਹ ਤਾਂ ਪੁਰਾਣੇ ਮਹਿਲਾਂ 'ਚ ਮੂਵੀਆਂ 'ਚ ਆਉਂਦਾ ਜਿਹੜਾ, ਉਹ ਝੂਮਰ ਲਿਆ ਕੇ ਰੱਖ ਰੱਖਿਆ ਬਾਈ।
ਹਾਂਜੀ ਸਰ, ਇਹ 24 ਲਾਈਟ ਦਾ ਝੂਮਰ ਹੈਗਾ ਜੀ, ਕੀ ਕਹਿੰਦੇ ਆ, ਔਰ 32,000 ਦਾ ਝੂਮਰ ਹੈਗਾ।
ਠੀਕ ਹੈ ਜੀ। ਠੀਕ ਹੈ ਜੀ, 32,000 ਰੁਪਏ ਰੇਟ ਹੈ।
ਹਾਂ ਬਿਲਕੁਲ ਜੀ ਬਿਲਕੁਲ, 32,000 ਦਾ ਹੈਗਾ ਇਨਕਲੂਡਿੰਗ ਬਲਬ।
ਠੀਕ ਹੈ ਬਾਈ ਜੀ।
ਜਿੱਥੇ ਸਪੋਜ਼ ਕਸਟਮਰ ਨੇ ਲੈ ਕੇ ਜਾਣਾ ਹੈ, ਉਸਦੀ ਟਰਾਂਸਪੋਰਟੇਸ਼ਨ ਔਰ ਲੇਬਰ ਚਾਰਜਸ ਐਕਸਟਰਾ ਰਹਿੰਦੀ ਹੈਗੀ।
ਠੀਕ ਹੈ ਜੀ, ਫਿਟਿੰਗ ਦੇ ਅਲੱਗ ਚਾਰਜ ਰਹਿਣਗੇ, ਬੰਦਾ ਆਪ ਕਰਾ ਲੇ ਚਾਹੇ ਤੁਹਾਡੇ ਤੋਂ ਕਰਵਾ ਲੇ।
ਅਸੀਂ ਪੈਕ ਕਰਕੇ ਫਿਟਿੰਗ ਦੇ ਅਲੱਗ। ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ।
ਜੇ ਅੱਜ ਕਸਟਮਰ ਕਹਿ ਕੇ ਜਾਂਦਾ, ਅਗਲੇ ਦਿਨ ਅਸੀਂ ਆਪਣਾ ਟੈਕਨੀਸ਼ੀਅਨ ਪ੍ਰੋਵਾਈਡ ਕਰ ਦਿੰਦੇ ਹੈਗੇ ਜੀ।
ਜੀ। ਤੇ ਬਈ ਇਹ ਇਸ ਆਹ ਵਾਲਾ ਜੀ।
ਇਹ ਸਰ 58,000 ਦਾ ਮਾਡਲ ਹੈ। ਸਭ ਤੋਂ ਵੱਡੀ ਗੱਲ ਇਹ 48 ਇੰਚ ਦਾ ਫਰੇਮ ਹੈ, 48 ਇੰਚ ਚੌੜਾ ਹੈਗਾ ਔਰ ਕੀ ਕਹਿੰਦੇ 7 ਫੁੱਟ ਲੰਬਾ ਹੈਗਾ।
ਠੀਕ ਹੈ ਜੀ। ਠੀਕ ਹੈ, 7 ਫੁੱਟ ਲੰਬਾ ਹੈ।
ਮਾਰਕੀਟ 'ਚ ਜਿਹੜਾ ਚੱਲ ਰਿਹਾ ਹੈਗਾ ਉਹ 5 ਫੁੱਟ ਚੌੜਾ ਔਰ 5 ਫੁੱਟ ਲੰਬਾ ਚੱਲ ਰਿਹਾ। ਸੇਮ ਇਸ ਦਾ ਮਾਡਲ ਆ ਦੇਖੋ ਸਸਤਾ ਲੱਗਿਆ ਹੋਇਆ।
ਠੀਕ ਹੈ ਬਾਈ ਜੀ, ਮੇਨ ਗੱਲ ਸਮਝਣ ਦੀ ਆਪਣੀ ਕਸਟਮਰ ਨੂੰ ਇਹ ਲੋੜ ਹੈ ਵੀ ਸਾਈਜ਼ ਜ਼ਰੂਰ ਦੇਖੋ, ਕੱਲਾ ਰੇਟ ਵੱਲ ਨਾ ਜਾਓ ਚੀਜ਼ ਵੱਲ ਜੀ।
ਬਿਲਕੁਲ ਜੀ ਬਿਲਕੁਲ ਸਰ, ਕਈ ਜਿਹੜੇ ਮਤਲਬ ਹੋਰ ਕੋਈ ਨਾ ਸਾਈਜ਼ ਦੱਸਦਾ ਨਾ ਡਾਇਮੈਂਸ਼ਨ ਦੱਸਦਾ, ਕਸਟਮਰ ਉੱਥੇ ਥੋੜ੍ਹਾ ਜਿਹਾ ਕਨਫਿਊਜ਼ ਹੋ ਜਾਂਦਾ ਹੈਗਾ।
ਬਿਲਕੁਲ ਜੀ ਬਿਲਕੁਲ। ਇਹ ਬਾਈ ਇਹਦਾ ਛੋਟਾ ਆ ਗਿਆ, ਇਹ ਕਿੰਨੇ ਦਾ ਮਾਡਲ ਆ?
33,500।
ਇਹ 33,500 ਦਾ ਜੀ।
ਹਾਂਜੀ,
ਤੇ ਆਜੋ ਦੋਸਤੋ ਚੱਲਦੇ ਆ, ਇਹਦਾ ਬਾਈ ਆਪਾਂ ਗੱਲ ਕਰ ਚੁੱਕੇ ਆ। ਆਹ ਵੀ ਇੱਕ ਬਹੁਤ ਪਿਆਰਾ ਹਨਾ ਵੀ, ਇਹ 'ਚ ਪੂਰਾ ਗਲਾਸ ਹੀ ਚਮਕ ਰਿਹਾ।
ਪੂਰਾ ਪੂਰਾ ਕੰਚ ਹੈ ਜੀ ਇਹ, ਉੱਪਰੋਂ ਦੀ ਲੈ ਕੇ ਨੀਚੇ ਤੱਕ।
ਠੀਕ ਹੈ ਜੀ। ਇਹ ਬਾਈ ਇਹਦਾ ਕੀ ਰੇਟ ਹੈ ਜੀ?
ਹਾਂਜੀ, ਇਹ ਸਰ ਹੈਗਾ ਜੀ 70,000 ਦਾ ਜੀ।
ਇਹ 70,000 ਦਾ ਜੀ।
ਹਾਂਜੀ
ਬਾਈ ਚਲੋ ਆਹ ਥੋੜ੍ਹੇ ਦਿਖਾ ਦਈਏ, ਫਿਰ ਆਪਾਂ ਤੁਹਾਡੇ ਤੋਂ ਪੁੱਛਾਂਗੇ ਹਾਈਐਸਟ ਵਾਲਾ ਕਿਹੜਾ ਆਪਣੇ ਕੋਲੇ, ਤੇ ਜੇ ਬਣਾਉਣਾ ਬਾਈ ਜਿਵੇਂ ਤੁਸੀਂ ਦੱਸਦੇ ਵੀ 10-10 ਲੱਖ ਤੱਕ ਦੇ ਵੀ ਬਣਾ ਦਿੰਦੇ ਹੋ, ਮਤਲਬ ਕੋਈ ਮਰਜ਼ੀ ਬਣਾ ਲਈ ਜਿਹੜਾ।
ਹਾਂਜੀ ਸਰ, ਉਹ ਡਿਪੈਂਡ ਕਰਦਾ ਹੈਗਾ, ਕਸਟਮਰ ਫੋਟੋ ਲੈ ਕੇ ਆਵੇ, 99% ਕੋਸ਼ਿਸ਼ ਕਰਦੇ ਹੈਗੇ ਕਿ ਸੇਮ ਮਿਲ ਜੇ।
ਠੀਕ ਹੈ ਜੀ।
1% ਹੁੰਦਾ ਕਿ ਬਹੁਤ ਕੋਈ ਐਕਸਟਰਾ ਆਰਡੀਨਰੀ ਡਿਜ਼ਾਈਨ ਆ ਗਿਆ,
ਤਾਂ ਉਹ 'ਚ 19-21 ਦਾ ਫਰਕ ਰਹਿ ਸਕਦਾ।
19-21 ਦਾ ਡਿਫਰੈਂਸ ਲੈ ਕੇ ਕਸਟਮਰ ਦੀ ਰਿਕੁਆਇਰਮੈਂਟ ਫੁੱਲਫਿਲ ਕਰ ਦਿੰਦੇ ਆ।
ਕਿਆ ਬਾਤ ਹੈ ਜੀ। ਬਾਈ ਇਹ ਵਾਲਾ ਆ ਗਿਆ ਜੀ ਮੋਮਬੱਤੀਆਂ ਵਾਲਾ ਇਹ ਜੀ,
ਇਹ ਮੋਮਬੱਤੀਆਂ ਵਾਲਾ ਸਰ, ਜਿਵੇਂ ਆਪਾਂ ਦੇਖਦੇ ਹਾਂ ਵੀ ਪਹਿਲਾਂ ਵੀ ਚੱਲਦਾ ਸੀ, 50 ਸਾਲ ਪਹਿਲਾਂ, 100 ਸਾਲ ਪਹਿਲਾਂ, ਅੱਜ ਵੀ ਚੱਲ ਰਿਹਾ, ਆਉਣ ਵਾਲੇ 50 ਸਾਲਾਂ 'ਚ ਵੀ ਇਹ ਚੱਲੇਗਾ।
ਤੇ ਅੱਜ ਵੀ ਚੱਲਦਾ। ਇਹ ਚੱਲੇਗਾ, ਮਤਲਬ ਇਹ ਜਾਂਦਾ ਨਹੀਂ ਕਿਤੇ,
ਇਹ ਸਰ ਲੌਂਗ ਟਰਮ, ਤੁਸੀਂ ਇਹ ਕਹੋ ਜੀ 20 ਸਾਲ ਹੰਢਾਉਣਾ ਇਸ ਨੂੰ, 30 ਸਾਲ ਹੰਢਾਉਣਾ, ਪੀਸ ਜਵਾਬ ਨਹੀਂ ਦੇ ਸਕਦਾ। ਬੱਲਬ ਹੋਇਆ ਵੀ ਸਾਲ ਦੋ ਸਾਲ ਮਗਰੋਂ ਜੇ ਦੋ ਚਾਰ ਕੋਈ ਫੁੱਗੇ, ਚੇਂਜ ਹੋ ਜਾਣਗੇ ਜੀ।
ਉਹ ਚੇਂਜ ਹੋ ਜਾਣਗੇ। ਠੀਕ ਆ ਬਾਈ। ਇਸ ਤੋਂ ਅੱਗੇ ਬਾਈ ਜੀ,
ਹੁਣ ਇਹ ਕ੍ਰਿਸਟਲ ਬਾਲਸ ਦੇ ਵਿੱਚ ਹੈਗਾ ਜੀ।
ਇਹ ਬਹੁਤ ਸੋਹਣੇ ਬਣੇ ਹੋਏ ਹਨਾ ਬਾਈ ਬਾਲਸ ਜੀ।
ਹਾਂਜੀ,
ਬਾਈ ਇਹਦਾ ਕੀ ਰੇਟ ਆ ਬਾਈ?
ਇਹ 40,500 ਦਾ ਸਰ।
40,500 ਦਾ।
ਹਾਂਜੀ,
ਕਿਆ ਬਾਤ ਹੈ ਜੀ। ਤੇ
ਇਹ ਸੇਮ ਜਿਹੜਾ ਮੈंने ਤੁਹਾਨੂੰ ਨੀਚੇ ਦਿਖਾਇਆ ਸੀਗਾ ਜੀ 28 ਲਾਈਟ ਵਾਲਾ ਇਹ।
ਇਹਦੇ ਪੰਜ ਦੇ ਪੰਜ ਡਿਜ਼ਾਈਨ ਇਹਦੇ ਮਿਲ ਕੇ ਦੇਖਣ ਨੂੰ ਹਨਾ ਬਾਈ, ਇੱਕੋ ਸ਼ੁਰੂ ਦੇ।
ਹਾਂਜੀ, ਇਹ 50 ਲਾਈਟ ਦਾ ਹੈ ਜੀ।
ਠੀਕ ਆ ਬਾਈ ਜੀ।
ਹਾਂਜੀ
ਤੇ ਬਾਈ ਇਹ ਅਖੀਰ ਤੇ ਆ ਗਿਆ ਜੀ ਇੱਕ ਹੋਰ।
ਸਰ, ਇਹ ਸਾਡਾ ਮਹਾਰਾਜਾ ਹੋਏ ਜੀ jhoomer, ਮਹਾਰਾਜਾ ਸ਼ੈਂਡਲੀਅਰ, ਔਰ ਸਾਡਾ ਬੈਸਟ ਸੈਲਿੰਗ ਪ੍ਰੋਡਕਟ ਹੈ, ਜ਼ੀਰੋ ਕੰਪਲੇਂਟ।
ਠੀਕ ਹੈ ਜੀ,
ਤੁਸੀਂ ਇਹ ਕਹੋ ਜੀ ਵੀ ਇਹ 20 ਸਾਲ ਲਗਾ ਕੇ ਰੱਖਿਆ ਜੀ ਮੈंने ਵੀ ਮੈਨੂੰ ਇਹ ਦਿੱਕਤ ਆ ਗਈ, ਹੋ ਹੀ ਨਹੀਂ ਸਕਦਾ।
ਕਿਆ ਬਾਤ ਹੈ ਜੀ,
ਜਿਹਦੇ ਲੱਗ ਗਿਆ ਵੀ ਬਸ ਅਗਲਾ ਦੇਖ ਬਾਰੇ ਨਹੀਂ ਆ ਰਹੇ ਜੀ।
ਬਾਰੇ ਨਿਆਰੇ ਕਰਾ ਦੂਗਾ ਬਾਈ। ਹੁਣ ਮੇਨ ਗੱਲ ਨਾ, ਸਾਰੇ jhoomer ਸਾਰਾ ਆਪਾਂ ਸ਼ਾਪ ਦਾ ਜਿਹੜਾ ਟੂਰ ਕੱਢ ਚੁੱਕੇ ਆ।
ਹਾਂਜੀ
ਇੱਕ ਦਰਸ਼ਕਾਂ ਦੇ ਮਨ ਦੇ ਵਿੱਚ ਸਵਾਲ ਹੋਣਾ, ਕਈ ਵਾਰ ਬਈ ਕਿਸੇ ਬੱਲਬ ਦੀ ਪ੍ਰੋਬਲਮ ਆ ਜਾਂਦੀ ਆ, ਕੋਈ ਟੈਕਨੀਕਲ ਪ੍ਰੋਬਲਮ ਆ ਜਾਂਦੀ ਆ, ਉਹ ਠੀਕ ਹੋ ਜਾਂਦੇ ਬਈ?
ਹਾਂਜੀ
ਸਾਰੇ jhoomer ਕੇ ਹੁਣ ਆਪਾਂ ਲੱਖ ਰੁਪਈਆ ਲਾਈਏ ਮੁੜ ਕੇ ਠੀਕ ਨਾ ਹੋਵੇ
ਸਰ, ਐਸਾ ਹੈ, ਹੁਣ ਜੇ ਤੁਸੀਂ ਗੱਲ ਕਰਦੇ ਹੋ ਕਿ ਤੁਸੀਂ 70,000 ਦਾ jhoomer ਲਿੱਤਾ, ਉਹਦੇ ਵਿੱਚ ਇੱਕ ਹੋਲਡਰ ਹੈ ਔਰ ਬਲਬ ਹੈ। ਬਲਬ ਮੇਰੇ ਕੋਲ ਅਵੇਲੇਬਲ ਹੈਗਾ, ਜੋ ਉਹਦੇ ਵਿੱਚ ਹੋਲਡਰ ਲੱਗਿਆ ਹੁੰਦਾ ਹਰ ਇੱਕ ਪ੍ਰਕਾਰ ਨਾਲ ਅਵੇਲੇਬਲ ਹੈਗਾ। ਅਗਰ ਕੋਈ ਦਿੱਕਤ ਆਉਂਦੀ ਹੈ ਤਾਂ ਕਸਟਮਰ ਸਾਨੂੰ ਫੋਨ ਕਰੇ ਤਾਂ ਅਸੀਂ ਆਪਣਾ ਜੋ ਟੈਕਨੀਸ਼ੀਅਨ ਹੈਲਪ ਹੈਗੀ ਉਹ ਪ੍ਰੋਵਾਈਡ ਕਰ ਦਿੰਦੇ ਹਾਂ ਜੀ।
ਜੀ। ਠੀਕ ਆ ਬਾਈ ਜੀ।
ਹਾਂਜੀ,
ਮਤਲਬ ਵੀ ਇਹ ਨਹੀਂ ਹੈਗਾ ਵੀ ਆਪਾਂ ਇੱਕ ਵਾਰ ਰੁਪਈਏ ਲਾ ਤੇ ਕੱਲ੍ਹ ਨੂੰ ਖਰਾਬ ਹੋ ਗਿਆ, ਆਪਣੇ ਰੁਪਈਏ ਵੇਸਟ ਜਾਣਗੇ।
ਨਹੀਂ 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 ਸਰ, ਉਹ ਅਸੀਂ ਕੰਮ ਹੀ ਨਹੀਂ ਕਰਦੇ। ਕਸਟਮਰ ਦੀ ਸੈਟੀਸਫੈਕਸ਼ਨ ਜਿਹੜਾ ਹੈਗਾ, ਕਸਟਮਰ ਸਰਵਿਸ, ਇਹ ਨਹੀਂ ਹੈਗਾ ਕਿ ਅੱਜ ਮੈंने ਲੱਖ ਰੁਪਏ ਦਾ jhoomer ਵੇਚਤਾ ਤਾਂ ਕੱਲ੍ਹ ਨੂੰ ਮੈਂ ਤੁਹਾਨੂੰ ਕਹਾਂ ਜੀ ਤੁਸੀਂ ਕੌਣ, ਸਾਡੀ ਉਹ ਕਿਤਾਬ 'ਚ ਨਹੀਂ ਲਿਖਿਆ ਹੈਗਾ ਜੀ।
ਠੀਕ ਹੈ। ਤੇ ਤਾਂ ਹੀ ਤਾਂ ਬਈ ਫਿਰ 70 ਸਾਲਾਂ ਤੋਂ ਕਹਿ ਸਕਦੇ ਵੀ ਇਲੈਕਟ੍ਰੀਕਲ ਦੇ ਵਿੱਚ ਰਾਜ ਕਰ ਰਹੇ ਪਟਿਆਲੇ ਤੇ ਡਿਸਟ੍ਰਿਕਟ।
ਸਰ ਬਿਲਕੁਲ ਜੀ, ਬਿਲਕੁਲ ਸਰ, ਇਹ ਸਰ ਰੱਬ ਦੀ ਮਿਹਰ ਹੈਗੀ ਬਹੁਤ।
ਬਿਲਕੁਲ ਜੀ। ਹੁਣ ਕੋਸ਼ਿਸ਼ ਹੈ, ਕਹਿੰਦੇ ਹੁੰਦੇ ਵੀ ਪਟਿਆਲੇ 'ਚ ਤਾਂ ਮੈਂ ਕਹਿਣਾ ਬੱਚਾ ਬੱਚਾ ਜਾਣਦਾ ਜੀ ਨਾਥ ਇਲੈਕਟ੍ਰੀਕਲ ਨੂੰ, ਪਰ ਹੁਣ ਪੂਰੇ ਪੰਜਾਬ, ਪੂਰੇ ਇੰਡੀਆ 'ਚ ਪਹੁੰਚਾਉਣਾ ਗਾ, ਪਹੁੰਚਾਉਣਾ ਤੁਸੀਂ ਇਹ ਵੀਡੀਓ ਸ਼ੇਅਰ ਕਰਕੇ, ਕਿਉਂਕਿ ਇੱਕ ਕੁਆਲਿਟੀ ਹੁੰਦੀ ਆ, ਇੱਕ ਰੇਂਜ ਆਫ ਪ੍ਰੋਡਕਟ ਹੁੰਦੇ ਨੇ, ਤੀਜਾ ਰੇਟ ਹੁੰਦਾ ਗਾ। ਤਿੰਨੇ ਚੀਜ਼ਾਂ ਦੇ ਵਿੱਚ ਬਾਈ ਨੇ ਖੁੱਲ੍ਹਾ ਹੀ ਚੈਲੰਜ ਕਰਤੇ ਵੀ ਰੇਟ ਵੀ ਸਾਡਾ ਘੱਟ ਹੈਗਾ, ਜਿੰਨੇ ਮਰਜ਼ੀ ਪੀਸ ਤੁਸੀਂ ਆਹ ਪੀਸ ਪਸੰਦ ਕਰਨਾ 10 ਲੈ ਜਾਓ, ਚਾਹੇ ਆਪਦਾ ਕੰਮ ਕਰਨਾ ਕਿਤੇ ਦੁਕਾਨ ਦਾ ਉਹ ਵੀ ਤੁਸੀਂ ਲੈ ਜਾਓ ਇਕੱਠਾ ਮਾਲ ਬਾਈ ਕੋਲ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਤੇ ਉਹ ਚੀਜ਼ ਵੀ ਬਾਈ ਨੇ ਓਪਨ ਦੇਤੀ, ਰੇਟ ਵੀ ਘੱਟ ਦਿੱਤੇ, ਸਰਵਿਸ ਬਾਈ ਕਹਿੰਦਾ ਅਸੀਂ ਇਹ ਨਹੀਂ ਅਸੀਂ ਭੁੱਲਣਾ ਚ ਨਹੀਂ ਹੈਗੇ, ਜਿਹੜੇ ਕਸਟਮਰ ਨਾਲ ਜੁੜ ਗਏ ਉਹਨੂੰ ਪੀੜ੍ਹੀ ਦਰ ਪੀੜ੍ਹੀ ਜੋੜਨਾ ਸੀ, ਨਾ ਕਿ ਉਹ ਕਸਟਮਰ ਨੂੰ ਛੱਡਣਾ ਹੈਗਾ।
ਅਸੀਂ ਕੰਮ ਵਧਾਉਣਾ ਹੈ ਜੀ, ਨਾ ਕਿ ਘਟਾਉਣਾ।
ਬਿਲਕੁਲ ਜੀ, ਨਾ ਹੀ
ਜੇ ਕਸਟਮਰ ਨੂੰ ਅੱਜ ਲੱਖ ਰੁਪਏ ਦਾ jhoomer ਜਾਂ 50, ਮੈਂ ਕਹਿੰਦਾ ਜੀ ਚਾਹੇ 5000 ਦਾ ਵੀ ਵੇਚਿਆ, ਤੁਸੀਂ 50,000 ਨੂੰ ਛੱਡੋ, ਸਾਡੇ ਲਈ 5000 ਦਾ ਵੀ ਗਾਹਕ ਸਿਰ ਮੱਥੇ, 50,000 ਦਾ ਵੀ ਸਿਰ ਮੱਥੇ, 5 ਲੱਖ ਦਾ ਵੀ, ਠੀਕ ਹੈ ਨਾ ਜੀ।
ਤੇ 5 ਲੱਖ ਦਾ। ਬਿਲਕੁਲ ਜੀ, ਬਿਲਕੁਲ
ਕਹਿੰਦੇ ਆ ਰੱਬ, ਕਸਟਮਰ ਰੱਬ ਦਾ ਰੂਪ ਹੁੰਦਾ, ਔਰ ਕਸਟਮਰ ਸਾਡੇ ਲਈ ਰੱਬ ਹੀ ਹੈਗਾ।
ਜੀ ਬਾਈ ਜੀ। ਬਾਈ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ। ਅਖੀਰ ਤੇ ਆਪਾਂ ਐਡਰੈਸ ਦੁਬਾਰਾ ਦੱਸ ਦਈਏ, ਨਾਥ ਇਲੈਕਟ੍ਰੀਕਲ ਪਟਿਆਲਾ ਦੇ ਵਿੱਚ ਕਿੱਥੇ ਪੈਂਦਾ?
ਸਰ ਲੋਅਰ ਮਾਲ ਰੋਡ ਹੈਗੀ ਇਹ। ਜੇ ਤੁਸੀਂ ਫੁਹਾਰਾ ਚੌਂਕ ਤੋਂ ਆ ਰਹੇ ਹੋ ਤਾਂ ਇਹ ਰਾਮਗੜੀਆ ਬਾਡੀ ਬਿਲਡਰ ਹੈ, ਸਾਡੇ ਨਾਲ ਬੱਸਾਂ ਦੀ ਬਾਡੀ ਹੈ, ਪੌੜੀਆਂ ਲਗਾਉਂਦੇ ਹੈਗੇ, ਉਹਦੇ ਨਾਲ ਵਾਲਾ ਸ਼ੋਰੂਮ ਹੈ। ਲੋਅਰ ਮਾਲ ਤੇ ਮੋਦੀ ਕਾਲਜ ਵਾਲੇ ਚੌਂਕ ਤੋਂ ਪਹਿਲਾਂ ਜੀ।
ਠੀਕ ਹੈ ਬਾਈ ਜੀ।
ਜੀ।
ਦੋਸਤੋ, ਅੱਗੇ ਸਕਰੀਨ ਤੇ ਨੰਬਰ ਵੀ ਦਿੱਤਾ ਹੋਇਆ, ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਧੰਨਵਾਦ ਦੋਸਤੋ।